ਪੰਜਾਬ ਬੋਰਡ ਦੇ 12ਵੀਂ ਦੇ ਨਤੀਜਿਆਂ ਦੇ ਵਿੱਚ ਮੁੰਡਿਆਂ ਨੇ ਮਾਰੀ ਬਾਜ਼ੀ। ਲੁਧਿਆਣਾ ਦੇ ਏਕਮਪ੍ਰੀਤ ਨੇ ਕੀਤਾ ਟੌਪ, ਤਾਂ 8ਵੀਂ ਦੇ ਵਿੱਚ ਬਠਿੰਡਾ ਦੀ ਹਰਨੂਰਪ੍ਰੀਤ ਕੌਰ ਨੇ ਹਾਸਲ ਕੀਤੀ ਪਹਿਲੀ position. T20 cricket world cup ਦੇ ਲਈ ਭਾਰਤੀ ਟੀਮ ਦਾ ਐਲਾਨ। ਰੋਹਿਤ ਸ਼ਰਮਾ ਨੂੰ ਮਿਲੀ ਟੀਮ ਦੀ ਕਮਾਨ, ਤਾਂ ਰਿਸ਼ਭ ਪੰਤ ਦੀ ਟੀਮ ਦੇ ਵਿੱਚ ਵਾਪਸੀ। ਬੈਕਅਪ ਖਿਡਾਰੀਆਂ ਦੀ ਲਿਸਟ ਦੇ ਵਿੱਚ ਪਾਇਆ ਗਿਆ ਸ਼ੁਭਮਨ ਗਿੱਲ ਦਾ ਨਾਮ। ਤਿਹਾੜ ਜੇਲ੍ਹ ਦੇ ਵਿੱਚ ਬੰਦ ਕੇਜਰੀਵਾਲ ਨੂੰ ਮਿਲੇ ਸੀਐਮ ਭਗਵੰਤ ਮਾਨ, ਬੋਲੇ ਪੰਜਾਬ ਦੇ ਸਰਕਾਰੀ ਸਕੂਲਾਂ ਤੇ ਫਸਲਾਂ ਦੀ ਖਰੀਦ ਬਾਰੇ ਦਿੱਤੀ ਰਿਪੋਰਟ। ਸੀਐਮ ਨੇ ਦੱਸਿਆ ਫਿਲਹਾਲ ਕੇਜਰੀਵਾਲ ਦੀ ਸਿਹਤ ਪੂਰੀ ਤਰ੍ਹਾਂ ਠੀਕ, ਜੇਲ੍ਹ ਦੇ ਵਿੱਚ ਮਿਲ ਰਹੀ ਹੈ ਇਨਸੁਲਿਨ। ਆਮ ਆਦਮੀ ਪਾਰਟੀ ਦੀ ਕੈਂਪੇਨ ਦੇ ਵਿੱਚ ਨਜ਼ਰ ਆਉਣਗੇ ਰਾਘਵ ਚੱਢਾ। ਸੀਐਮ ਮਾਨ ਬੋਲੇ ਜਲਦ ਪ੍ਰਚਾਰ ਦੇ ਵਿੱਚ ਜੁਟਣਗੇ ਰਾਘਵ, ਜਿੱਥੇ ਜਿਸ ਦੀ ਡਿਊਟੀ ਲੱਗੇਗੀ ਉਹ ਨਿਭਾਵੇਗਾ। ਪੰਜਾਬ ਪੁਲਿਸ ਦੇ ਸਾਬਕਾ ਏਡੀਜੀਪੀ ਗੁਰਿੰਦਰ ਸਿੰਘ ਢਿੱਲੋਂ ਕਾਂਗਰਸ ਦੇ ਵਿੱਚ ਸ਼ਾਮਿਲ। ਪੰਜਾਬ ਕਾਂਗਰਸ ਦੇ ਇੰਚਾਰਜ ਦਵਿੰਦਰ ਯਾਦਵ ਨੇ ਕੀਤਾ welcome. ਕੁਝ ਦਿਨ ਪਹਿਲਾਂ ਹੀ ਲਈ ਸੀ ਵੀਆਰਐਸ। ਅੰਮ੍ਰਿਤਾ ਵੜਿੰਗ ਨੇ ਆਪਣੇ ਵਿਵਾਦਿਤ ਬਿਆਨ ਦੇ ਲਈ ਮੰਗੀ ਮੁਆਫੀ। ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਪਾ ਕੇ ਕਿਹਾ, ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਤਾਂ ਮੰਗਦੀ ਹਾਂ ਮੁਆਫੀ। ਤਾਂ ਰਾਜਾ ਵੜਿੰਗ ਬੋਲੇ, ਕਈ ਵਾਰ ਕਹਿਣਾ ਹੁੰਦਾ ਹੈ ਕੁਝ ਹੋਰ ਪਰ ਬੋਲਿਆ ਜਾਂਦਾ ਹੈ ਕੁਝ ਹੋਰ। ਅਕਾਲੀ ਦਲ ਨੇ ਚੋਣ ਕਮਿਸ਼ਨ ਦੇ ਕੋਲ ਕੀਤੀ ਅੰਮ੍ਰਿਤਾ ਵੜਿੰਗ ਦੀ ਸ਼ਿਕਾਇਤ, ਵਿਵਾਦਿਤ ਬਿਆਨ ਨੂੰ ਲੈ ਕੇ ਕਾਰਵਾਈ ਦੀ ਮੰਗ। ਕਿਹਾ ਟਿਕਟ ਕੱਟੇ ਜਾਣ ਤੇ ਹਤਾਸ਼ਾ ਦੇ ਵਿੱਚ ਬਿਆਨ ਦੇ ਰਹੇ ਨੇ ਅੰਮ੍ਰਿਤਾ ਵੜਿੰਗ। ਮੂਸੇਵਾਲਾ ਦੇ ਪਿਤਾ ਨੂੰ ਲੈ ਕੇ ਪ੍ਰਤਾਪ ਬਾਜਵਾ ਦਾ ਵੱਡਾ ਬਿਆਨ, ਬੋਲੇ ਬਲਕੌਰ ਸਿੰਘ ਬਤੌਰ ਆਜ਼ਾਦ ਨਹੀਂ ਲੜਨਗੇ ਚੋਣ। ਕਿਹਾ ਸਿੱਧੂ ਦੇ ਲਈ ਇਨਸਾਫ ਦੀ ਲੜਾਂਗੇ ਲੜਾਈ। ਫਰਜ਼ੀ ਵੀਡੀਓ ਨੂੰ ਲੈ ਕੇ ਅਮਿਤ ਸ਼ਾਹ ਦਾ ਕਾਂਗਰਸ ਤੇ ਨਿਸ਼ਾਨਾ, ਬੋਲੇ ਕਾਂਗਰਸ ਨੇ ਹੀ ਬਣਾਇਆ ਤੇ ਵਾਇਰਲ ਕੀਤਾ ਮੇਰਾ ਫੇਕ ਵੀਡੀਓ, ਰਾਖਵਾਂਕਰਨ ਖਤਮ ਕਰਨ ਦੇ ਇਲਜ਼ਾਮ ਪੂਰੀ ਤਰ੍ਹਾਂ ਨਾਲ ਨੇ ਬੇਬੁਨਿਆਦ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਪੂਰਾ ਸਾਲ ਮਿਹਨਤ ਕੀਤੀ ਹੋਵੇ ਤੇ ਜਦੋਂ ਨਤੀਜੇ ਆਉਣ ਤੇ ਤੁਹਾਡਾ ਨਾਮ ਪਹਿਲੇ ਨੰਬਰ ਦੇ ਉੱਤੇ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਇਹ ਗੱਲ ਅਸੀਂ ਕਹਿ ਰਹੇ ਹਾਂ ਏਕਮਪ੍ਰੀਤ ਦੇ ਲਈ, ਜਿਨ੍ਹਾਂ ਨੇ 12ਵੀਂ ਦੇ ਵਿੱਚ ਟੌਪ ਕੀਤਾ ਹੈ, ਰਹਿਣ ਵਾਲੇ ਨੇ ਲੁਧਿਆਣਾ ਦੇ। ਇਸ ਖਬਰ ਤੋਂ ਹੀ ਕਰ ਰਹੇ ਹਾਂ ਸ਼ੁਰੂਆਤ। 12ਵੀਂ ਦੇ ਨਤੀਜਿਆਂ ਦਾ ਅਨਾਉਂਸਮੈਂਟ ਕਰ ਦਿੱਤਾ ਗਿਆ, ਐਲਾਨ ਕਰ ਦਿੱਤਾ ਗਿਆ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵੱਲੋਂ। ਤਾਂ ਏਕਮਪ੍ਰੀਤ ਸਿੰਘ ਲੁਧਿਆਣਾ ਦੇ ਨੇ, ਉਹਨਾਂ ਦੇ ਵੱਲੋਂ ਟੌਪ ਇਸ ਐਗਜ਼ਾਮ ਦੇ ਵਿੱਚ ਕੀਤਾ ਗਿਆ ਪੂਰੇ ਪੰਜਾਬ 'ਚ। ਉੱਥੇ ਹੀ 12ਵੀਂ 'ਚ ਦੂਜੇ ਨੰਬਰ ਦੇ ਉੱਤੇ ਮੁਕਤਸਰ ਸਾਹਿਬ ਦੇ ਹਰਿੰਦਰ ਸਿੰਘ ਨੇ, 12ਵੀਂ ਦੇ ਵਿੱਚ ਬਠਿੰਡਾ ਦੇ ਅਸ਼ਵਨੀ ਨੇ ਥਰਡ ਪੋਜੀਸ਼ਨ ਹਾਸਲ ਕੀਤੀ ਹੈ। 8ਵੀਂ ਦੇ ਵਿੱਚ ਬਠਿੰਡਾ ਦੀ ਹਰਨੂਰਪ੍ਰੀਤ ਕੌਰ ਪਹਿਲੇ ਸਥਾਨ ਦੇ ਉੱਤੇ ਰਹੀ ਹੈ।
ਤਾਂ 12ਵੀਂ ਦੇ ਟਾਪਰਸ ਦੀ ਲਿਸਟ ਜਾਰੀ ਹੋ ਚੁੱਕੀ ਹੈ ਔਰ ਜਲਦੀ ਜਿਹੜੇ ਸਟੂਡੈਂਟਸ ਨੇ ਵੱਖ-ਵੱਖ ਸਕੂਲਾਂ ਦੇ ਪੰਜਾਬ ਭਰ ਦੇ ਵਿੱਚ ਉਹ ਰਿਜ਼ਲਟ ਦੇਖ ਸਕਣਗੇ ਵੈਬਸਾਈਟ ਦੇ ਉੱਤੇ। ਆਮ ਤੌਰ ਤੇ ਜਿਵੇਂ ਅੱਜ ਮੈਰਿਟ ਲਿਸਟ ਜਾਰੀ ਹੋਈ ਹੈ ਤਾਂ ਕੱਲ ਸਵੇਰ ਤੋਂ ਹੀ ਜਾਂ ਅੱਜ ਰਾਤ ਤੋਂ, ਦੇਰ ਰਾਤ ਤੋਂ ਜਿਹੜੇ ਰਿਜ਼ਲਟ ਆ ਉਹ ਵੈਬਸਾਈਟ ਦੇ ਉੱਤੇ ਦੇਖੇ ਜਾ ਸਕਣਗੇ। ਹਾਲਾਂਕਿ ਇਹ ਸਿਰਫ PSEB ਦੇ ਨੇ ਤੇ ਇਸ ਵਿਚਾਲੇ ਇੰਤਜ਼ਾਰ ਲਾਜ਼ਮੀ ਤੌਰ ਤੇ ਹੋਏਗਾ ਜਿਨ੍ਹਾਂ ਨੇ CBSE, ICSE boards ਦੇ ਜ਼ਰੀਏ ਵੀ ਆਪਣੇ ਐਗਜ਼ਾਮ ਦਿੱਤੇ ਹੋਏ ਨੇ, ਜਲਦੀ ਉਹਨਾਂ ਦਾ ਵੀ ਜਾਣਕਾਰੀ ਹੈ ਕਿ ਰਿਜ਼ਲਟ ਅਨਾਉਂਸ ਕਰ ਦਿੱਤਾ ਜਾਏਗਾ। 12ਵੀਂ ਦੇ ਟੌਪਰ ਕੌਣ-ਕੌਣ ਨੇ ਲਿਸਟ ਦੇ ਵਿੱਚ ਤੁਹਾਨੂੰ ਦਿਖਾ ਰਿਹਾ ਵਿਦ ਤਸਵੀਰ। ਇੱਥੇ ਤੱਕ ਫੋਟੋ ਪਹੁੰਚਾਉਣ ਦੇ ਲਈ ਖੂਬ ਮਿਹਨਤ ਕੀਤੀ ਹੈ ਏਕਮਪ੍ਰੀਤ ਨੇ, ਇਸ ਕਰਕੇ ਬਣਦੀ ਅੱਜ ਉਹਨਾਂ ਦੀ ਫੋਟੋ ਕਿ ਪੂਰਾ ਪੰਜਾਬ News18 ਦੇ ਜ਼ਰੀਏ ਦੇਖੇ। 12ਵੀਂ ਦੇ ਟਾਪਰ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਨੇ, 100/100 ਨੰਬਰ ਨੇ ਲੁਧਿਆਣਾ ਦੇ ਜਿਹੜੇ ਏਕਮਪ੍ਰੀਤ ਨੇ। ਉੱਥੇ ਹੀ ਸੈਕਿੰਡ ਪੋਜੀਸ਼ਨ ਹੈ ਰਵੀ ਉਦੇ ਸਿੰਘ ਦੀ, ਇਹਨਾਂ ਦੇ ਵੀ 100/100 ਹੈ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੁਲਾਬੇ ਵਾਲਾ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਨੇ। ਅਸ਼ਵਨੀ ਬਠਿੰਡਾ ਦੇ ਨੇ ਤੇ ਉਹਨਾਂ ਦੇ ਜਿਹੜੇ ਨੰਬਰ ਆਏ ਨੇ ਉਹ ਆਏ ਨੇ 99.80% ਆਊਟ ਆਫ 100, 99.80% ਨੰਬਰ ਨੇ ਤੇ ਉਹਨਾਂ ਨੇ ਟੌਪ ਕੀਤਾ ਹੈ। ਤੇ ਹੁਣ ਗੱਲ 8ਵੀਂ ਦੇ ਜਿਹੜੇ ਐਗਜ਼ਾਮ ਨੇ ਉਹਨਾਂ ਦਾ ਵੀ ਰਿਜ਼ਲਟ ਆ ਚੁੱਕਿਆ ਹੈ ਤੇ 8ਵੀਂ ਦੇ ਜਿਹੜੇ ਬੱਚੇ ਟੌਪ ਕਰਨ ਵਾਲੇ ਨੇ ਉਹਨਾਂ ਦੇ ਵਿੱਚ ਪਹਿਲੇ ਨੰਬਰ ਤੇ ਹਰਨੂਰਪ੍ਰੀਤ ਕੌਰ 100/100 ਬਠਿੰਡਾ ਤੋਂ, ਗੁਰਲੀਨ ਕੌਰ 99.67% ਅੰਮ੍ਰਿਤਸਰ ਤੋਂ ਤੇ ਅਰਮਾਨਦੀਪ ਸਿੰਘ 99.50, 99.5% ਨੰਬਰ ਨੇ, ਸੰਗਰੂਰ ਦੇ ਨਾਲੋਂ ਤਾਲੁਕ ਰੱਖਦੇ ਨੇ। ਤੇ 8ਵੀਂ ਤੇ 12ਵੀਂ ਦੇ ਨਤੀਜੇ ਆ ਚੁੱਕੇ ਨੇ ਜਿਸ ਦਾ ਇੰਤਜ਼ਾਰ ਸੀ। ਖੈਰ ਕਹਿੰਦੇ ਨੇ ਕਿ ਜੇ ਮਿਹਨਤ ਕੀਤੀ ਹੁੰਦੀ ਹੈ ਤਾਂ ਉਸ ਦਾ ਅਸਰ ਨਜ਼ਰ ਆਉਂਦਾ ਹੈ ਤੇ ਗੱਲ ਇਹ ਹੈ ਕਿ ਜੇ ਮਿਹਨਤ ਕੀਤੀ ਹੋਵੇ ਫਿਰ ਫਰਕ ਤਾਂ ਪੈਂਦਾ ਹੈ। ਜਿਹੜੇ ਅੱਜ ਮੈਰਿਟ ਦੇ ਵਿੱਚ ਨੇ ਜਾਂ ਜਿਹੜੇ 99 ਨੰਬਰ ਨਹੀਂ ਲੈ ਸਕੇ ਜਾਂ 100 ਨਹੀਂ ਲੈ ਸਕੇ, ਮਿਹਨਤ ਉਹਨਾਂ ਨੇ ਵੀ ਕੀਤੀ ਹੈ ਤੇ ਮੁਬਾਰਕਬਾਦ ਸਾਰਿਆਂ ਨੂੰ ਜਿਨ੍ਹਾਂ ਨੇ ਮੁਕਾਮ ਹਾਸਲ ਕੀਤਾ 12ਵੀਂ ਦੇ ਵਿੱਚ ਇਸ ਤਰੀਕੇ ਨਾਲ ਪਾਸ ਹੋ ਕੇ। ਹੁਣ ਅੱਗੇ ਵਧਦੇ ਹਾਂ ਤੇ ਗੱਲ ਪੰਜਾਬ ਦੀ ਸਿਆਸਤ ਦੀ ਕਰਾਂਗੇ। ਲੋਕ ਸਭਾ ਚੋਣਾਂ ਦਾ ਇਸ ਸਮੇਂ ਮਾਹੌਲ ਹੈ। ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਨੇ ਆਪਣੇ ਵਿਵਾਦਿਤ ਬਿਆਨ ਨੂੰ ਲੈ ਕੇ ਮੁਆਫੀ ਮੰਗ ਲਈ। ਅੰਮ੍ਰਿਤਾ ਵੜਿੰਗ ਨੇ ਕਿਹਾ ਕਿ ਉਹਨਾਂ ਦਾ ਮਕਸਦ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਸੀ, ਫਿਰ ਵੀ ਜੇਕਰ ਜਾਣੇ ਅਣਜਾਣੇ 'ਚ ਕਿਸੇ ਦੀਆਂ ਭਾਵਨਾਵਾਂ ਆਹਤ ਹੋਈਆਂ ਨੇ ਤਾਂ ਉਸ ਦੇ ਲਈ ਉਹ ਮੁਆਫੀ ਮੰਗਦੇ ਨੇ।
ਮੈਂ ਸਮੁੱਚੀ ਸਾਧ ਸੰਗਤ ਤੋਂ ਹੱਥ ਬੰਨ੍ਹ ਕੇ ਮਾਫੀ ਮੰਗਣਾ ਚਾਹੁੰਦੀ ਹਾਂ, ਜਿਨ੍ਹਾਂ ਦੀਆਂ ਭਾਵਨਾਵਾਂ ਨੂੰ ਕੱਲ ਮੇਰੇ ਵੱਲੋਂ ਦਿੱਤੇ ਜਾਣੇ ਅਣਜਾਣੇ ਦੇ ਵਿੱਚ ਬਿਆਨ ਤੋਂ ਠੇਸ ਪਹੁੰਚੀ ਹੈ। ਮੇਰੀ ਇਸ ਤਰ੍ਹਾਂ ਦੀ ਕੋਈ ਇੱਛਾ ਨਹੀਂ ਸੀ। ਸੱਚੇ ਪਾਤਸ਼ਾਹ ਬਖਸ਼ਣਹਾਰ ਨੇ ਤੇ ਮੈਨੂੰ ਉਮੀਦ ਹੈ ਕਿ ਸੰਗਤ ਵੀ ਬਖਸ਼ਣਹਾਰ ਹੈ।
ਕਾਬਲੇ ਗੌਰ ਹੈ ਕਿ ਅੰਮ੍ਰਿਤਾ ਵੜਿੰਗ ਨੇ ਕਾਂਗਰਸ ਦੇ ਪੰਜੇ ਦੀ ਤੁਲਨਾ ਬਾਬੇ ਨਾਨਕ ਦੇ ਹੱਥ ਦੇ ਨਾਲ ਕਰ ਦਿੱਤੀ, ਜਿਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਮਾਮਲੇ 'ਚ ਨੋਟਿਸ ਲਿਆ ਅਤੇ ਕਿਹਾ ਕਿ ਸਿਆਸੀ ਫਾਇਦੇ ਦੇ ਲਈ ਗੁਰੂਆਂ ਦੇ ਨਾਵਾਂ ਦਾ ਇਸਤੇਮਾਲ ਕਰਨਾ ਬਰਦਾਸ਼ਤ ਨਹੀਂ ਕੀਤਾ ਜਾਏਗਾ। ਅੰਮ੍ਰਿਤਾ ਵੜਿੰਗ ਦੇ ਬਿਆਨ ਦੇ ਨਾਲ ਸਿੱਖਾਂ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਜਿਸ ਦੇ ਲਈ ਉਹ ਮੁਆਫੀ ਮੰਗਣ। ਇਹ ਬਿਆਨ ਜਥੇਦਾਰ ਸਾਹਿਬ ਦੇ ਵੱਲੋਂ ਜਾਰੀ ਕੀਤਾ ਗਿਆ ਸੀ।
ਉਧਰ ਅੰਮ੍ਰਿਤਾ ਵੜਿੰਗ ਦੇ ਵਿਵਾਦਿਤ ਬਿਆਨ ਦਾ ਮਾਮਲਾ ਚੋਣ ਕਮਿਸ਼ਨ ਤੱਕ ਵੀ ਪਹੁੰਚ ਚੁੱਕਾ ਹੈ। ਅਕਾਲੀ ਦਲ ਨੇ ਅੰਮ੍ਰਿਤਾ ਵੜਿੰਗ ਦੇ ਵਿਵਾਦਿਤ ਬਿਆਨ ਨੂੰ ਲੈ ਕੇ ਚੋਣ ਕਮਿਸ਼ਨ ਦੇ ਕੋਲ ਸ਼ਿਕਾਇਤ ਕੀਤੀ ਹੈ।
ਸ਼੍ਰੀਮਤੀ ਅੰਮ੍ਰਿਤਾ ਵੜਿੰਗ ਕੱਲ੍ਹ ਇੱਕ ਬਠਿੰਡਾ ਦੇ ਵਿੱਚ ਜਨ ਸਭਾ ਨੂੰ ਸੰਬੋਧਨ ਕਰਦੇ ਨੇ। ਉੱਥੇ ਉਹ ਕਹਿੰਦੇ ਨੇ ਜੀ ਆਹ ਪੰਜਾ ਦੇਖੋ, ਇਹ ਪੰਜਾ ਬਾਬੇ ਨਾਨਕ ਦਾ ਪੰਜਾ, ਇਹਨੂੰ ਵੋਟ ਪਾਓ। ਅੰਮ੍ਰਿਤਾ ਵੜਿੰਗ ਜੀ ਨੂੰ ਦੱਸਣਾ ਚਾਹੁੰਦਾ ਕਿ ਹੋ ਸਕਦਾ ਤੁਹਾਨੂੰ ਕੋਈ ਫਰਸਟ੍ਰੇਸ਼ਨ ਹੋਵੇ, ਤੁਹਾਨੂੰ ਬਠਿੰਡੇ ਤੋਂ ਟਿਕਟ ਨਹੀਂ ਮਿਲੀ, ਪਰ ਫਰਸਟ੍ਰੇਸ਼ਨ ਦਾ ਲੈਵਲ ਇੰਨਾ ਨਾ ਲੈ ਕੇ ਜਾਓ। ਕਾਂਗਰਸ ਦਾ ਡੀਐਨਏ ਸਾਰਿਆਂ ਨੂੰ ਪਤਾ ਹੈ।
ਉਧਰ ਮਾਮਲੇ 'ਚ ਰਾਜਾ ਵੜਿੰਗ ਦਾ ਰਿਐਕਸ਼ਨ ਵੀ ਸਾਹਮਣੇ ਆਇਆ, ਜਿਨ੍ਹਾਂ ਨੇ ਸਫਾਈ ਦਿੰਦੇ ਹੋਏ ਕਿਹਾ ਕਿ ਕਈ ਵਾਰ ਸ਼ਬਦਾਂ ਦਾ ਗਲਤ ਮਤਲਬ ਕੱਢ ਲਿਆ ਜਾਂਦਾ ਹੈ। ਹਾਲਾਂਕਿ ਇਸ ਦੇ ਲਈ ਉਹਨਾਂ ਦੀ ਪਤਨੀ ਨੇ ਮਾਫੀ ਵੀ ਮੰਗ ਲਈ ਹੈ।
ਮੇਰੀ ਧਰਮ ਪਤਨੀ ਨੇ ਤੁਰੰਤ ਇਹ ਪ੍ਰਚਾਰ ਕਰਦਿਆਂ ਬੋਲਿਆ ਗਿਆ, ਗੱਲ ਕੀਤੀ, ਕਹਿਣਾ ਕੁਝ ਹੋਰ ਚਾਹੁੰਦੇ ਸੀ, ਕਈ ਵਾਰੀ ਕੁਝ ਹੋਰ ਉਹਦਾ ਮਤਲਬ ਹੋ ਜਾਂਦਾ ਹੈ, ਕੱਢ ਲਿਆ ਜਾਂਦਾ ਹੈ, ਲੇਕਿਨ ਉਹਦੀ ਮਾਫੀ ਵੀ ਮੰਗੀ ਉਸ ਗੁਰੂ ਤੋਂ ਔਰ ਭੁੱਲ ਵੀ ਬਖਸ਼ਾਈ, ਔਰ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ ਇਹਦੇ ਬਾਰੇ ਵੀ ਆਪਦਾ ਵੀਡੀਓ ਰਿਲੀਜ਼ ਕੀਤਾ।
ਕਾਬਿਲੇ ਗੌਰ ਹੈ ਕਿ ਅੰਮ੍ਰਿਤਾ ਵੜਿੰਗ ਨੇ ਕਾਂਗਰਸ ਦੇ ਪੰਜੇ ਦੀ ਤੁਲਨਾ ਬਾਬਾ ਨਾਨਕ ਦੇ ਹੱਥ ਦੇ ਨਾਲ ਕਰ ਦਿੱਤੀ ਸੀ। ਚੋਣ ਪ੍ਰਚਾਰ ਦੇ ਸਮੇਂ ਦਿੱਤਾ ਗਿਆ ਬਿਆਨ ਆਗੂਆਂ ਨੂੰ ਜੇਕਰ ਮੁਸ਼ਕਲ ਦੇ ਵਿੱਚ ਪਾ ਦੇਵੇ, ਫਿਰ ਫਰਕ ਤਾਂ ਪੈਂਦਾ ਹੈ। ਤੇ ਸਿਆਸੀ ਆਗੂ ਵੀ ਬਖੂਬੀ ਸਮਝਦੇ ਨੇ ਕਿ ਜੇਕਰ ਇਸ ਸਟੇਟਮੈਂਟ ਨੂੰ ਹੋਰ ਵਧਣ ਦਿੱਤਾ ਗਿਆ ਜਾਂ ਇਸ ਦੇ ਉੱਤੇ ਮਾਹੌਲ ਹੋਰ ਭਖਿਆ ਤਾਂ ਫਿਰ ਵੋਟਾਂ ਦੇ ਵਿੱਚ ਦਿੱਕਤ ਹੋ ਸਕਦੀ ਹੈ। ਖੈਰ, ਮਾਫੀ ਮੰਗ ਲਈ ਗਈ ਹੈ। ਉਧਰ ਤਿਹਾੜ ਜੇਲ੍ਹ ਦੇ ਵਿੱਚ ਬੰਦ ਆਮ ਆਦਮੀ ਪਾਰਟੀ ਦੇ ਸੁਪਰੀਮੋ ਤੇ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਨਾਲ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮੁਲਾਕਾਤ ਕੀਤੀ। ਇਹ ਉਹਨਾਂ ਦੀ ਦੂਜੀ ਮੁਲਾਕਾਤ ਸੀ ਜੇਲ੍ਹ ਦੇ ਅੰਦਰ ਕੇਜਰੀਵਾਲ ਦੇ ਨਾਲ। ਕੇਜਰੀਵਾਲ ਦੇ ਨਾਲ ਮੁਲਾਕਾਤ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਭਗਵੰਤ ਮਾਨ ਨੇ ਦੱਸਿਆ ਕਿ ਕੇਜਰੀਵਾਲ ਨੂੰ ਪੰਜਾਬ 'ਚ ਸਰਕਾਰੀ ਸਕੂਲਾਂ ਅਤੇ ਫਸਲਾਂ ਦੀ ਖਰੀਦ ਦੇ ਬਾਰੇ ਉਹਨਾਂ ਨੇ ਜਾਣਕਾਰੀ ਦਿੱਤੀ।
उन्होंने पूछा कि पैदावार कैसी है इस बार और जो किसानों का जो डायरेक्ट जो ट्रांसफर है पैसे की, जो सीसीएल की फसल का पैसा, उसमें कोई बाधा तो नहीं आ रही? मैंने कहा जी बिल्कुल नहीं है, निरंतर सुविधाएं चल रही हैं।
ਸੀਐਮ ਦੇ ਮੁਤਾਬਿਕ ਉਹਨਾਂ ਨੇ ਆਪਣੇ ਗੁਜਰਾਤ ਅਤੇ ਅਸਮ ਦੇ ਦੌਰੇ ਬਾਰੇ ਵੀ ਕੇਜਰੀਵਾਲ ਨਾਲ ਜਾਣਕਾਰੀ ਸਾਂਝੀ ਕੀਤੀ। ਉਹਨਾਂ ਨੇ ਮੈਨੂੰ ਕਿਹਾ ਕਿ ਦਿੱਲੀ ਵੀ ਆਉਣਾ ਹੈ ਅਤੇ ਦਿੱਲੀ ਦੇ ਪ੍ਰਚਾਰਕਾਂ ਨੂੰ ਪੰਜਾਬ ਵੀ ਲੈ ਕੇ ਜਾਣਾ ਹੈ।
ये कहा जी मैं गुजरात होके आया हूं, भरूच और भावनगर, माइंड ब्लोइंग रिस्पॉन्स है और लोग, पूरे देश के लोग ये कह रहे हैं कि ये गलत किया अरविंद केजरीवाल के साथ।
ਇਹ ਮੁਲਾਕਾਤ ਕਾਫੀ ਅਹਿਮ ਮੰਨੀ ਜਾ ਰਹੀ ਹੈ ਕਿਉਂਕਿ ਠੀਕ 25 ਦਿਨ ਬਾਅਦ ਦਿੱਲੀ ਦੇ ਵਿੱਚ ਅਤੇ 1 ਮਹੀਨੇ ਬਾਅਦ ਪੰਜਾਬ 'ਚ ਲੋਕ ਸਭਾ ਚੋਣਾਂ ਦੇ ਲਈ VOTING ਹੋਣੀ ਹੈ। ਦੋਵੇਂ ਹੀ ਸੂਬਿਆਂ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਇਸ ਤੋਂ ਪਹਿਲਾਂ 15 ਅਪ੍ਰੈਲ ਨੂੰ ਵੀ ਭਗਵੰਤ ਮਾਨ ਅਰਵਿੰਦ ਕੇਜਰੀਵਾਲ ਨਾਲ ਜੇਲ੍ਹ 'ਚ ਮਿਲਣ ਪਹੁੰਚੇ ਸਨ।
ਤਾਂ ਪ੍ਰਚਾਰ ਕਰਨ ਯਾਨੀ ਕਿ ਦਿੱਲੀ ਦੇ ਜਿਹੜੇ ਆਗੂ ਨੇ ਉਹ ਪੰਜਾਬ ਦੇ ਵਿੱਚ ਵੀ ਆਉਣਗੇ ਤੇ ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਇਸ ਸਮੇਂ ਵੱਖ-ਵੱਖ ਥਾਵਾਂ ਦੇ ਉੱਤੇ ਜਾ ਰਹੇ ਨੇ ਤੇ ਸੀਐਮ ਭਗਵੰਤ ਮਾਨ ਦਿੱਲੀ ਦੇ ਵਿੱਚ ਵੀ ਪ੍ਰਚਾਰ ਕਰਦੇ ਨਜ਼ਰ ਆਉਣਗੇ। ਅੱਜ ਦੀ ਸਟੇਟਮੈਂਟ ਸਾਫ਼ ਕਰ ਰਹੀ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਪੰਜਾਬ ਪੁਲਿਸ ਦੇ ਸਾਬਕਾ ਏਡੀਜੀਪੀ ਗੁਰਿੰਦਰ ਸਿੰਘ ਢਿੱਲੋਂ ਕਾਂਗਰਸ ਦੇ ਵਿੱਚ ਸ਼ਾਮਿਲ ਹੋ ਚੁੱਕੇ ਨੇ। ਪਾਰਟੀ ਹੈੱਡਕੁਆਰਟਰ ਦੇ ਵਿੱਚ ਸੀਨੀਅਰ ਲੀਡਰਾਂ ਨੇ ਢਿੱਲੋਂ ਦਾ ਸਵਾਗਤ ਕੀਤਾ। ਇਸ ਦੌਰਾਨ ਪੰਜਾਬ ਕਾਂਗਰਸ ਦੇ ਇੰਚਾਰਜ ਦਵਿੰਦਰ ਯਾਦਵ, ਢਿੱਲੋਂ ਦੀ ਪਤਨੀ ਅਤੇ ਬੇਟਾ ਵੀ ਮੌਜੂਦ ਰਹੇ।
Whatever duty the party will assign, I will perform my duty in a dedicated manner.
ਚਰਚਾ ਕਿ ਕਾਂਗਰਸ ਢਿੱਲੋਂ ਨੂੰ ਫਿਰੋਜ਼ਪੁਰ ਲੋਕ ਸਭਾ ਸੀਟ ਤੋਂ ਉਮੀਦਵਾਰ ਐਲਾਨ ਸਕਦੀ ਹੈ। 6 ਦਿਨ ਪਹਿਲਾਂ ਹੀ ਢਿੱਲੋਂ ਨੇ ਵੀਆਰਐਸ ਲਈ ਸੀ। ਉਸ ਸਮੇਂ ਹੀ ਚਰਚਾ ਸ਼ੁਰੂ ਹੋ ਗਈ ਸੀ ਕਿ ਉਹ ਸਿਆਸਤ ਦੇ ਵਿੱਚ ਐਂਟਰੀ ਕਰਨਗੇ। ਹਾਲਾਂਕਿ ਉਸ ਸਮੇਂ ਢਿੱਲੋਂ ਨੇ ਕਿਹਾ ਸੀ ਕਿ ਇਸ ਦਾ ਫੈਸਲਾ ਉਹਨਾਂ ਦੇ ਪਰਿਵਾਰ ਨੇ ਲੈਣਾ ਹੈ ਤੇ ਪਰਿਵਾਰ ਦੇ ਨਾਲ ਮਿਲ ਕੇ ਫੈਸਲਾ ਤਾਂ ਢਿੱਲੋਂ ਨੇ ਕਰ ਲਿਆ ਤੇ ਹੁਣ ਜੁਆਇਨ ਕਰ ਚੁੱਕੇ ਨੇ ਉਹ ਕਾਂਗਰਸ। ਕਾਬਲੇ ਗੌਰ ਇਹ ਵੀ ਹੈ ਕਿ ਕਾਂਗਰਸ ਨੇ ਪੰਜਾਬ ਦੀਆਂ ਤਕਰੀਬਨ ਸਾਰੀਆਂ ਸੀਟਾਂ ਦੇ ਉੱਤੇ ਆਪਣੇ ਕੈਂਡੀਡੇਟ ਅਨਾਉਂਸ ਕਰ ਦਿੱਤੇ ਨੇ, ਇੱਕ ਸੀਟ ਨੂੰ ਛੱਡ ਕੇ, ਉਹ ਸੀਟ ਹੈ ਫਿਰੋਜ਼ਪੁਰ ਦੀ। ਤੇ ਹੁਣ ਕੀ ਢਿੱਲੋਂ ਫਿਰੋਜ਼ਪੁਰ ਤੋਂ ਉਮੀਦਵਾਰ ਕਾਂਗਰਸ ਦੇ ਹੋ ਸਕਦੇ ਨੇ? ਇਸ ਨੂੰ ਲੈ ਕੇ ਵੀ ਖੂਬ ਚਰਚਾਵਾਂ ਇਸ ਸਮੇਂ ਜਾਰੀ ਨੇ। ਖੈਰ, ਜਦੋਂ ਕੋਈ ਨੌਕਰੀ ਛੱਡ ਕੇ, ਏਡੀਜੀਪੀ ਦਾ ਅਹੁਦਾ ਛੱਡ ਕੇ ਪੋਲੀਟੀਕਲ ਪਾਰਟੀ ਨੂੰ ਜੁਆਇਨ ਕਰ ਲਵੇ, ਫਿਰ ਫਰਕ ਤਾਂ ਪੈਂਦਾ ਹੈ। ਅੱਗੇ ਵਧਦੇ ਤੇ ਹੁਣ ਖਬਰ ਕੈਨੇਡਾ ਦੇ ਨਾਲ ਜੁੜੀ ਹੋਈ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਸਾਹਮਣੇ ਖਾਲਿਸਤਾਨੀ ਨਾਅਰੇ ਲਗਾਉਣ ਦੇ ਮਾਮਲੇ 'ਚ ਭਾਰਤ ਨੇ ਕੈਨੇਡਾ ਦੇ ਡੈਪੂਟੀ ਹਾਈ ਕਮਿਸ਼ਨਰ ਨੂੰ ਤਲਬ ਕੀਤਾ। ਕੈਨੇਡਾ ਦੇ ਟੋਰਾਂਟੋ ਦੇ ਵਿੱਚ ਐਤਵਾਰ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਖਾਲਸਾ ਦਿਵਸ ਪ੍ਰੋਗਰਾਮ 'ਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਸੰਬੋਧਨ ਦੇ ਦੌਰਾਨ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਲੱਗੇ। ਭਾਰਤ ਸਰਕਾਰ ਨੇ ਇਸ ਦੇ ਉੱਤੇ ਨਾਰਾਜ਼ਗੀ ਜਤਾਉਂਦੇ ਹੋਏ ਕੈਨੇਡਾ ਦੇ ਡਿਪਟੀ ਹਾਈ ਕਮਿਸ਼ਨਰ ਨੂੰ ਵਿਦੇਸ਼ ਮੰਤਰਾਲੇ ਨੇ ਤਲਬ ਕੀਤਾ। ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਦੀ ਮੌਜੂਦਗੀ ਦੇ ਵਿੱਚ ਖਾਲਿਸਤਾਨੀ ਸਮਰਥਕ ਨਾਅਰੇ ਲਗਾਏ ਗਏ। ਇਸ ਤਰ੍ਹਾਂ ਦੇ ਪ੍ਰੋਗਰਾਮ ਨੂੰ ਬੇਰੋਕ-ਟੋਕ ਕਰਨ ਦੀ ਇਜਾਜ਼ਤ ਦਿੱਤਾ ਜਾਣਾ ਚਿੰਤਾਜਨਕ ਹੈ। ਕੈਨੇਡਾ ਦੇ ਵਿੱਚ ਇੱਕ ਵਾਰ ਮੁੜ ਤੋਂ ਵੱਖਵਾਦ ਅਤੇ ਹਿੰਸਾ ਨੂੰ ਸਿਆਸੀ ਥਾਂ ਦਿੱਤੀ ਗਈ ਹੈ। ਇਹ ਸਰਗਰਮੀਆਂ ਭਾਰਤ ਕੈਨੇਡਾ ਦੇ ਵਿਚਾਲੇ ਰਿਸ਼ਤਿਆਂ ਨੂੰ ਪ੍ਰਭਾਵਿਤ ਕਰਦੀਆਂ ਨੇ, ਨਾਲ ਹੀ ਕੈਨੇਡਾ 'ਚ ਭਾਰਤੀਆਂ ਦੇ ਨਾਲ ਹਿੰਸਾ ਦੇ ਮਾਹੌਲ ਨੂੰ ਵਧਾਵਾ ਦਿੰਦੀਆਂ ਨੇ। ਖੈਰ, ਅਸਰ ਦੋਵੇਂ ਦੇਸ਼ਾਂ ਦੇ ਰਿਲੇਸ਼ਨਸ ਦੇ ਉੱਤੇ ਪਿਛਲੇ ਕੁਝ ਸਮੇਂ ਦੇ ਵਿੱਚ, ਕਰੀਬ 1 ਸਾਲ ਦੇ ਵਿੱਚ ਉਹ ਨਜ਼ਰ ਆਇਆ ਹੈ ਤੇ ਹੁਣ ਨਾਰੇ ਕਿਸ ਤਰੀਕੇ ਨਾਲ ਅੱਗੇ ਇਸ ਪੂਰੇ ਮਾਮਲੇ ਨੂੰ ਲੈ ਕੇ ਜਾਂਦੇ ਨੇ, ਉਹ ਦੇਖਣਾ ਹੋਏਗਾ। ਅੱਗੇ ਵਧਦੇ ਹਾਂ, ਅਮਰੀਕੀ ਅਖਬਾਰ ਦਾ ਵਾਸ਼ਿੰਗਟਨ ਪੋਸਟ ਨੇ ਦਾਅਵਾ ਕੀਤਾ ਹੈ ਕਿ ਖਾਲਿਸਤਾਨੀ ਦਹਿਸ਼ਤਗਰਦ ਗੁਰਪਤਵੰਤ ਸਿੰਘ ਪੰਨੂ ਦੇ ਕਤਲ ਦੀ ਸਾਜ਼ਿਸ਼ ਦੇ ਵਿੱਚ ਰਾਅ ਦਾ ਹੱਥ ਸੀ। ਅਮਰੀਕੀ ਮੀਡੀਆ ਵਾਸ਼ਿੰਗਟਨ ਪੋਸਟ ਨੇ ਆਪਣੀ ਰਿਪੋਰਟ ਦੇ ਵਿੱਚ ਦਾਅਵਾ ਕੀਤਾ। ਰਿਪੋਰਟ ਦੇ ਮੁਤਾਬਿਕ ਪੰਨੂ ਦੇ ਕਤਲ ਦੀ ਸਾਜ਼ਿਸ਼ ਦੇ ਵਿੱਚ ਰਾਅ ਦੇ ਅਧਿਕਾਰੀ ਸ਼ਾਮਲ ਸਨ। ਅਮਰੀਕੀ ਮੀਡੀਆ ਦਾ ਦਾਅਵਾ ਹੈ ਕਿ ਰਾਅ ਦੇ ਅਧਿਕਾਰੀ ਪੰਨੂ ਦੀ ਡਿਟੇਲਜ਼ ਨਿਖਿਲ ਗੁਪਤਾ ਨਾਮ ਦੇ ਸ਼ਖਸ ਨੂੰ ਭੇਜ ਰਹੇ ਸੀ। ਹਾਲਾਂਕਿ ਭਾਰਤ ਨੇ ਵਾਸ਼ਿੰਗਟਨ ਪੋਸਟ ਦੀ ਰਿਪੋਰਟ ਨੂੰ ਖਾਰਿਜ ਕਰ ਦਿੱਤਾ ਹੈ ਅਤੇ ਦਾਅਵੇ ਨੂੰ ਬੇਬੁਨਿਆਦ ਦੱਸਿਆ ਹੈ। ਵਿਦੇਸ਼ ਮੰਤਰਾਲੇ ਦਾ ਕਹਿਣਾ ਹੈ ਕਿ ਗੰਭੀਰ ਮਾਮਲੇ ਤੇ ਬੇਬੁਨਿਆਦ ਇਲਜ਼ਾਮ ਲਗਾਏ ਜਾ ਰਹੇ ਨੇ। ਭਾਰਤ ਸਰਕਾਰ ਦੇ ਵੱਲੋਂ ਬਣਾਈ ਉੱਚ ਪੱਧਰੀ ਕਮੇਟੀ ਜਾਂਚ ਕਰ ਰਹੀ ਹੈ। ਵਿਦੇਸ਼ ਮੰਤਰਾਲੇ ਦੇ ਮੁਤਾਬਿਕ ਅਫਵਾਹਾਂ ਅਤੇ ਗੈਰ ਜ਼ਿੰਮੇਵਾਰਾਨਾ ਟਿੱਪਣੀਆਂ ਇਸ ਮਾਮਲੇ 'ਚ ਮਦਦਗਾਰ ਨਹੀਂ ਨੇ। ਕਾਬਿਲੇ ਗੌਰ ਹੈ ਕਿ ਪੰਨੂ ਦੇ ਖਿਲਾਫ ਸਾਜ਼ਿਸ਼ ਘੜੀ ਗਈ, ਇਹ ਇਲਜ਼ਾਮ ਹੁਣ ਤੱਕ ਲੱਗਦੇ ਰਹੇ ਨੇ ਔਰ ਦੂਜੇ ਪਾਸੇ ਰਾਅ ਦੇ ਨਾਮ ਨੂੰ ਲੈ ਕੇ ਵਾਸ਼ਿੰਗਟਨ ਪੋਸਟ ਨੇ ਇੱਕ ਪੋਸਟ ਜ਼ਰੂਰ ਕਰ ਦਿੱਤਾ। ਰਾਅ ਤੁਹਾਨੂੰ ਦੱਸ ਦਈਏ ਕਿ ਇੰਡੀਆ ਦੀ, ਭਾਰਤ ਦੀ ਸਾਡੀ ਇੰਟਰਨੈਸ਼ਨਲ ਇੰਟੈਲੀਜੈਂਸ ਏਜੰਸੀ ਹੈ, ਰਿਸਰਚ ਐਂਡ ਐਨਾਲਿਸਿਸ ਵਿੰਗ, ਤੇ ਰਾਅ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ। ਹੁਣ ਅੱਗੇ ਵਧਦੇ ਹਾਂ। ਕਰੋਨਾ ਦੀ ਦਵਾਈ ਬਣਾਉਣ ਵਾਲੀ ਬ੍ਰਿਟੇਨ ਦੀ ਫਾਰਮਾਸਿਊਟੀਕਲ ਕੰਪਨੀ ਐਸਟਰਾਜੈਨਿਕਾ ਨੇ ਕਬੂਲ ਕੀਤਾ ਹੈ ਕਿ ਉਹਨਾਂ ਦੀ ਕੋਵਿਡ-19 ਵੈਕਸੀਨ ਦੇ ਨਾਲ ਗੰਭੀਰ ਸਾਈਡ ਇਫੈਕਟਸ ਹੋ ਸਕਦੇ ਨੇ। ਐਸਟਰਾਜੈਨਿਕਾ ਨੇ ਯੂਕੇ ਹਾਈ ਕੋਰਟ ਦੇ ਵਿੱਚ ਕਬੂਲ ਕੀਤਾ ਕਿ ਕੋਵਿਡ-19 ਵੈਕਸੀਨ ਦੇ ਨਾਲ ਥ੍ਰੋਮਬੋਸਾਈਟੋਪੇਨੀਆ ਸਿੰਡਰੋਮ ਜਿਵੇਂ ਕਿ ਸਾਈਡ ਇਫੈਕਟਸ ਹੋ ਸਕਦੇ ਨੇ। ਥ੍ਰੋਮਬੋਸਾਈਟੋਪੇਨੀਆ ਸਿੰਡਰੋਮ ਦੇ ਨਾਲ ਸਰੀਰ ਦੇ ਵਿੱਚ ਬਲੱਡ ਕਲੌਟ ਬਣਨ ਲੱਗਦੇ ਨੇ, ਯਾਨੀ ਬਾਡੀ ਦੇ ਵਿੱਚ ਪਲੇਟਲੈਟਸ ਤੇਜ਼ੀ ਨਾਲ ਗਿਰਦੇ ਨੇ। ਬਾਡੀ ਦੇ ਵਿੱਚ ਬਲੱਡ ਕਲੌਟ ਦੀ ਵਜ੍ਹਾ ਦੇ ਨਾਲ ਬ੍ਰੇਨ ਸਟ੍ਰੋਕ ਅਤੇ ਕਾਰਡੀਅਕ ਅਰੈਸਟ ਦਾ ਖਦਸ਼ਾ ਵੀ ਵੱਧ ਜਾਂਦਾ ਹੈ। ਦੱਸ ਦਈਏ ਕਿ ਕੰਪਨੀ ਦੀ ਵੈਕਸੀਨ ਨੂੰ ਦੁਨੀਆ ਭਰ ਦੇ ਵਿੱਚ ਕੋਵਿਸ਼ੀਲਡ ਅਤੇ ਵੈਕਸਜੇਵੇਰੀਆ ਨਾਮ ਦੇ ਨਾਲ ਵੇਚਿਆ ਗਿਆ। ਦਰਅਸਲ ਐਸਟਰਾਜੈਨਿਕਾ ਦੇ ਖਿਲਾਫ ਬ੍ਰਿਟੇਨ ਦੇ ਜੈਮੀ ਸਕਾਟ ਨਾਮ ਦੇ ਸ਼ਖਸ ਨੇ ਇੱਕ ਕੇਸ ਦਰਜ ਕਰਵਾਇਆ। ਸਕਾਟ ਦਾ ਦਾਅਵਾ ਹੈ ਕਿ ਉਹ ਦਵਾਈ ਦੇ ਸਾਈਡ ਇਫੈਕਟਸ ਦੇ ਚੱਲਦੇ ਬ੍ਰੇਨ ਡੈਮੇਜ ਦਾ ਸ਼ਿਕਾਰ ਹੋ ਗਏ। ਇਹੋ ਨਹੀਂ, ਕੰਪਨੀ ਦੀ ਕਰੋਨਾ ਵੈਕਸੀਨ ਦੇ ਖਿਲਾਫ ਦਰਜਨ ਭਰ ਤੋਂ ਜ਼ਿਆਦਾ ਲੋਕਾਂ ਨੇ ਅਦਾਲਤ ਦਾ ਰੁਖ ਕੀਤਾ। ਇਹਨਾਂ ਲੋਕਾਂ ਦਾ ਇਲਜ਼ਾਮ ਹੈ ਕਿ ਵੈਕਸੀਨ ਲੈਣ ਤੋਂ ਬਾਅਦ ਉਹਨਾਂ ਨੂੰ ਸਾਈਡ ਇਫੈਕਟਸ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹਨਾਂ ਲੋਕਾਂ ਨੇ ਮੁਆਵਜ਼ੇ ਦੀ ਮੰਗ ਵੀ ਕੀਤੀ ਹੈ। ਤੇ ਸਵਾਲ ਵੀ ਲਾਜ਼ਮੀ ਤੌਰ ਤੇ ਉੱਠ ਰਹੇ ਨੇ ਕਿਉਂਕਿ ਦੇਸ਼ ਦੇ ਵਿੱਚ ਇੱਕ ਵੱਡੀ ਗਿਣਤੀ, ਸਾਡੇ ਦੇਸ਼ ਦੇ ਵਿੱਚ ਕਰੋੜਾਂ ਲੋਕਾਂ ਨੇ ਕੋਵਿਸ਼ੀਲਡ ਵੈਕਸੀਨ ਦਾ ਹੀ ਇਸਤੇਮਾਲ ਕੀਤਾ। ਦੋ ਤਰ੍ਹਾਂ ਦੀਆਂ ਵੈਕਸੀਨ ਉਸ ਸਮੇਂ ਲੱਗ ਰਹੀਆਂ ਸੀ, ਇੱਕ ਕੋਵਿਸ਼ੀਲਡ ਤੇ ਦੂਜੀ ਕੋਵੈਕਸੀਨ। ਬਹੁਤ ਸਾਰੇ ਲੋਕਾਂ ਨੂੰ ਕੋਵੈਕਸੀਨ ਲੱਗੀ ਹੈ ਤੇ ਜ਼ਿਆਦਾਤਰ ਲੋਕਾਂ ਨੂੰ ਕੋਵਿਸ਼ੀਲਡ ਲੱਗੀ। ਹਾਲਾਂਕਿ ਇਹ ਵੀ ਰਿਸਰਚ ਦਾ ਜ਼ਰੂਰ ਵਿਸ਼ਾ ਹੈ ਕਿ ਵਾਕਈ ਹੀ ਜਿਹੜੀਆਂ ਅੱਜਕੱਲ੍ਹ ਆਪਾਂ ਖਬਰਾਂ ਹਰ ਚੌਥੇ ਪੰਜਵੇਂ ਦੇਖਦੇ ਹਾਂ ਕਿ ਕੋਈ ਹਾਰਟ ਅਟੈਕ ਦੀ ਵਜ੍ਹਾ ਦੇ ਨਾਲ ਕਿਸੇ ਦੀ ਮੌਤ ਹੋ ਗਈ, ਤਾਂ ਕੀ ਉਹ ਵੈਕਸੀਨ ਦਾ ਹੀ ਪ੍ਰਭਾਵ ਹੈ ਜਾਂ ਫਿਰ ਮਾਮਲਾ ਕੁਝ ਹੋਰ ਹੈ। ਹੁਣ ਅੱਗੇ ਵਧਦੇ ਹਾਂ ਤੇ ਗੱਲ ਹੋਵੇਗੀ ਕ੍ਰਿਕਟ ਦੀ। ਇੱਕ ਪਾਸੇ ਆਈਪੀਐਲ ਚੱਲ ਰਿਹਾ ਤਾਂ ਦੂਜੇ ਪਾਸੇ ਵਰਲਡ ਕੱਪ ਦਾ ਇੰਤਜ਼ਾਰ ਹੈ। T20 world cup ਦੇ ਲਈ ਟੀਮ ਇੰਡੀਆ ਦਾ ਐਲਾਨ ਕਰ ਦਿੱਤਾ ਗਿਆ ਹੈ ਔਰ ਵਰਲਡ ਕੱਪ ਦੇ ਵਿੱਚ ਰੋਹਿਤ ਸ਼ਰਮਾ ਨੂੰ ਇੱਕ ਵਾਰ ਮੁੜ ਤੋਂ ਕਮਾਨ ਸੌਂਪੀ ਗਈ ਹੈ। ਵਰਲਡ ਕੱਪ ਦੇ ਵਿੱਚ ਰੋਹਿਤ ਸ਼ਰਮਾ ਟੀਮ ਦੀ ਕਮਾਨ ਸੰਭਾਲਣਗੇ ਤੇ ਹਾਰਦਿਕ ਪਾਂਡਿਆ ਹੋਣਗੇ ਵਾਈਸ ਕੈਪਟਨ। ਰਿਸ਼ਭ ਪੰਤ ਦੀ ਟੀਮ ਦੇ ਵਿੱਚ ਵਾਪਸੀ ਹੋ ਚੁੱਕੀ ਹੈ ਇੰਟਰਨੈਸ਼ਨਲ ਕ੍ਰਿਕਟ ਦੇ ਵਿੱਚ। ਉਸ ਐਕਸੀਡੈਂਟ ਤੋਂ ਬਾਅਦ ਰਿਸ਼ਭ ਪੰਤ ਦਾ ਇੱਕ ਐਕਸੀਡੈਂਟ ਹੋਇਆ ਸੀ, ਤੁਹਾਨੂੰ ਯਾਦ ਹੋਏਗਾ, ਖੂਬ ਚਰਚਾ ਦਾ ਵਿਸ਼ਾ ਰਿਹਾ ਤੇ ਉਸ ਤੋਂ ਬਾਅਦ ਲੰਬੇ ਟਾਈਮ ਬਾਅਦ ਰਿਸ਼ਭ ਪੰਤ ਵਾਪਸੀ ਕਰ ਰਹੇ ਨੇ ਔਰ ਨਾਲ ਨਾਲ ਵਿਰਾਟ ਕੋਹਲੀ, ਪੂਰੀ ਟੀਮ ਅਸੀਂ ਤੁਹਾਨੂੰ ਦੱਸ ਰਹੇ ਹਾਂ। ਰੋਹਿਤ ਸ਼ਰਮਾ ਤੇ ਹਾਰਦਿਕ ਪੰਡਿਆ, ਫਿਰ ਰਿਸ਼ਭ ਪੰਤ, ਉਸ ਤੋਂ ਬਾਅਦ ਵਿਰਾਟ ਕੋਹਲੀ, ਯਸ਼ਸਵੀ ਜਾਇਸਵਾਲ, ਸ਼ਿਵਮ ਦੁਬੇ, ਸੰਜੂ ਸੈਮਸਨ ਟੀਮ ਦੇ ਵਿੱਚ ਸ਼ਾਮਲ ਨੇ। ਤੇ ਇੱਕ ਹੋਰ ਜੋ ਪੰਜਾਬ ਦੇ ਐਂਗਲ ਤੋਂ ਅਸੀਂ ਜ਼ਿਕਰ ਕਰੀਏ ਤਾਂ ਸ਼ੁਭਮਨ ਗਿੱਲ ਨੂੰ ਟੀਮ ਦੇ ਵਿੱਚ ਥਾਂ ਨਹੀਂ ਮਿਲੀ। ਹਾਲਾਂਕਿ ਬੈਕਅਪ ਖਿਡਾਰੀਆਂ ਦੇ ਲਿਸਟ ਦੇ ਵਿੱਚ ਸ਼ੁਭਮਨ ਗਿੱਲ ਦਾ ਨਾਮ ਟੌਪ ਦੇ ਉੱਤੇ ਰੱਖਿਆ ਗਿਆ ਹੈ। ਤੁਸੀਂ ਦੇਖ ਵੀ ਸਕਦੇ ਹੋ ਕਿ ਜਿਹੜੀ ਲਿਸਟ ਜਾਰੀ ਕੀਤੀ ਗਈ ਹੈ। ਪਰ ਸ਼ੁਭਮਨ ਗਿੱਲ ਬਹੁਤ ਜ਼ਬਰਦਸਤ ਬੈਟਸਮੈਨ ਪਿਛਲੇ ਕੁਝ ਟਾਈਮ ਦੇ ਵਿੱਚ ਰਹੇ ਨੇ, ਪਰ ਉਹਨਾਂ ਦੀ ਜਿਹੜੀ ਆਊਟ ਆਫ ਫਾਰਮ ਹੋਣਾ ਸ਼ਾਇਦ ਉਹਨਾਂ ਦੇ ਲਈ ਭਾਰੀ ਪੈ ਗਿਆ, ਕਿਉਂਕਿ IPL ਦੇ ਵਿੱਚ ਵੀ ਉਹਨਾਂ ਦੀ ਪਰਫਾਰਮੈਂਸ ਦੇਖੀ ਜਾ ਰਹੀ ਸੀ। ਪਰ ਦੂਜੇ ਪਾਸੇ IPL 'ਚ ਉਹ ਚਾਹੇ ਜਾਇਸਵਾਲ ਦੀ ਪਰਫਾਰਮੈਂਸ ਹੋਵੇ ਜਾਂ ਫਿਰ ਰਿਸ਼ਭ ਪੰਤ ਦੀ, ਬਹੁਤ ਜ਼ਬਰਦਸਤ ਰਹੀ ਹੈ ਹੁਣ ਤੱਕ ਦੇ IPL 'ਚ। ਤਾਂ ਸੰਜੂ ਸੈਮਸਨ ਦੀ ਇਨਫੈਕਟ ਔਰ ਸ਼ਿਵਮ ਦੁਬੇ ਦੀ ਵੀ, ਤਾਂ ਉਸ ਦਾ ਕਿਤੇ ਨਾ ਕਿਤੇ ਫਾਇਦਾ ਮਿਲਦਾ ਹੋਇਆ ਨਜ਼ਰ ਆਇਆ ਹੈ। ਉਧਰ ਮਹਾਰਾਸ਼ਟਰ ਦੇ ਚਾਂਦਵੜ ਦੇ ਕੋਲ ਮੁੰਬਈ ਆਗਰਾ ਹਾਈਵੇ ਦੇ ਉੱਤੇ ਇੱਕ ਬੱਸ ਅਤੇ ਇੱਕ ਟਰੱਕ ਦੇ ਵਿਚਾਲੇ ਟੱਕਰ ਹੋ ਗਈ ਔਰ ਇਸ ਭਿਆਨਕ ਤੇ ਦਰਦਨਾਕ ਹਾਦਸੇ ਦੇ ਵਿੱਚ 5 ਲੋਕਾਂ ਦੀ ਮੌਤ ਹੋ ਗਈ। ਮਹਾਰਾਸ਼ਟਰ ਟਰਾਂਸਪੋਰਟ ਦੀ ਐਸਟੀ ਬੱਸ ਅਤੇ ਟਰੱਕ ਦੇ ਵਿਚਾਲੇ ਟੱਕਰ ਇੰਨੀ ਜ਼ਬਰਦਸਤ ਸੀ ਕਿ ਬੱਸ ਦੇ ਪਰਖੱਚੇ ਉੱਡ ਗਏ। ਹਾਦਸੇ ਤੋਂ ਬਾਅਦ ਸੜਕ ਦੇ ਉੱਤੇ ਚੀਖ ਪੁਕਾਰ ਮਚ ਗਈ ਅਤੇ ਸਥਾਨਕ ਲੋਕ ਹਾਦਸੇ 'ਚ ਜ਼ਖਮੀ ਹੋਏ ਪੀੜਤਾਂ ਦੀ ਮਦਦ ਲਈ ਜੁਟ ਗਏ। ਐਕਸੀਡੈਂਟ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਵੀ ਮੌਕੇ ਦੇ ਉੱਤੇ ਪਹੁੰਚੀ ਅਤੇ ਲੋਕਾਂ ਦੀ ਮਦਦ ਦੇ ਨਾਲ ਜ਼ਖਮੀਆਂ ਨੂੰ ਛੇਤੀ ਇਲਾਜ ਦੇ ਲਈ ਹਸਪਤਾਲ ਪਹੁੰਚਾਇਆ ਗਿਆ। ਸ਼ੁਰੂਆਤੀ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਬੱਸ ਜਲਗਾਂਵ ਤੋਂ ਵਸਈ ਵਾਲੇ ਪਾਸੇ ਜਾ ਰਹੀ ਸੀ, ਜੋ ਓਵਰਟੇਕ ਕਰਨ ਦੇ ਚੱਕਰ ਦੇ ਵਿੱਚ ਟਰੱਕ ਦੇ ਨਾਲ ਟਕਰਾ ਗਈ। ਹਾਲਾਂਕਿ ਹਾਦਸੇ ਦੀ ਅਸਲ ਵਜ੍ਹਾ ਕੀ ਹੈ, ਪੁਲਿਸ ਜਾਂਚ ਕਰ ਰਹੀ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਦੇਸ਼ ਨੂੰ ਨਵੇਂ ਨੇਵੀ ਚੀਫ ਮਿਲੇ ਨੇ। ਦਿਨੇਸ਼ ਕੇ ਤ੍ਰਿਪਾਠੀ ਨੇ ਨੌਸੈਨਾ ਮੁਖੀ ਦੀ ਕਮਾਨ ਸੰਭਾਲ ਲਈ ਹੈ। ਨੇਵੀ ਦੇ ਵਿੱਚ ਕਈ ਅਹਿਮ ਅਹੁਦਿਆਂ ਦੇ ਉੱਤੇ ਉਹ ਆਪਣੀ ਜ਼ਿੰਮੇਵਾਰੀ ਨਿਭਾ ਚੁੱਕੇ ਨੇ ਤੇ ਹੁਣ ਸੰਚਾਰ ਅਤੇ ਇਲੈਕਟ੍ਰੋਨਿਕ ਵਾਰਫੇਅਰ ਦੇ ਵਿੱਚ ਉਹਨਾਂ ਨੂੰ ਮਹਾਰਤ ਹਾਸਲ ਹੈ। ਕਰੀਬ 40 ਸਾਲ ਤੋਂ ਨੇਵੀ ਦੇ ਵਿੱਚ ਉਹ ਸੇਵਾਵਾਂ ਦੇ ਰਹੇ ਨੇ। 1985 ਦੇ ਵਿੱਚ ਭਾਰਤੀ ਨੌਸੈਨਾ ਦੇ ਵਿੱਚ ਉਹ ਭਰਤੀ ਹੋਏ ਸਨ ਤੇ ਹੁਣ ਦੇਸ਼ ਨੂੰ ਨਵੇਂ ਚੀਫ ਮਿਲੇ ਨੇ ਤੇ ਦਿਨੇਸ਼ ਕੇ ਤ੍ਰਿਪਾਠੀ ਕਮਾਨ ਸੰਭਾਲਦੇ ਹੋਏ ਨਜ਼ਰ ਆਉਣਗੇ। ਤਾਂ ਉਹਨਾਂ ਨੂੰ ਜਿਹੜੀ ਇੱਕ ਰਸਮੀ ਤੌਰ ਤੇ ਤੁਸੀਂ ਕਹਿ ਸਕਦੇ ਹੋ ਕਿ
भारतीय नौसेना का 26वां नौसेना अध्यक्ष बनने पर मुझे अत्यंत गर्व और सम्मान की अनुभूति हो रही है। मुझसे पहले 25 नौसेना अध्यक्षों ने अपनी कर्मठता और समर्पण से हमारी नौसेना को एक युद्ध तत्पर, विश्वसनीय, सुगठित और फ्यूचर फोर्स बनाया है।
ਅਗਲੀ ਖਬਰ ਦਾ ਰੁਖ ਕਰਦੇ ਹਾਂ। ਯੂਪੀ ਦੇ ਗਾਜ਼ੀਆਬਾਦ ਦੇ ਵਿੱਚ ਪਾਲਤੂ ਕੁੱਤੇ ਨੇ ਬੱਚੀ ਦੇ ਉੱਤੇ ਹਮਲਾ ਕਰ ਦਿੱਤਾ ਹੈ। ਸਾਈਕਲ ਤੇ ਖੇਡ ਰਹੀ ਬੱਚੀ ਦੇ ਉੱਤੇ ਹਮਲਾ ਕੀਤਾ ਗਿਆ। ਮਹਿਲਾ ਨੇ ਰੱਸੀ ਦੇ ਨਾਲ ਕੁੱਤੇ ਨੂੰ ਪਿੱਛੇ ਖਿੱਚਿਆ। ਕੁਝ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਉਹ ਤੁਹਾਨੂੰ ਦਿਖਾ ਰਹੇ ਹਾਂ। ਬੱਚੀ ਦਾ ਵਾਲ-ਵਾਲ ਬਚਾਅ ਹੋਇਆ ਹੈ। ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਸਾਰੀ ਘਟਨਾ ਔਰ ਯੂਪੀ ਦੇ ਗਾਜ਼ੀਆਬਾਦ ਦੇ ਵਿੱਚ ਪਾਲਤੂ ਕੁੱਤੇ ਤੋਂ ਬਚਾਉਂਦੀ ਹੋਈ ਇਹ ਤਸਵੀਰਾਂ ਨਜ਼ਰ ਆ ਰਹੀਆਂ ਨੇ। ਜਰਮਨ ਸ਼ੈਫਰਡ ਨਸਲ ਦਾ ਇਹ ਡੌਗ ਨਜ਼ਰ ਆ ਰਿਹਾ ਹੈ, ਪਾਲਤੂ ਕੁੱਤਾ ਹੈ ਔਰ ਸਾਈਕਲ ਤੇ ਖੇਡ ਰਹੀ ਬੱਚੀ ਦੇ ਉੱਤੇ ਹਮਲਾ ਇਸ ਕੁੱਤੇ ਨੇ ਕਰ ਦਿੱਤਾ ਸੀ। ਬਹੁਤ ਛੋਟੀ ਬੱਚੀ ਨਜ਼ਰ ਆ ਰਹੀ ਹੈ, ਜਿਵੇਂ ਬੱਚਿਆਂ ਦੇ ਸਾਈਕਲ ਹੁੰਦੇ ਨੇ ਉਹਨਾਂ ਦੇ ਉੱਤੇ ਉਹ ਬੱਚੀ ਸੀ ਉਸ ਦੇ ਉੱਤੇ। ਤਾਂ ਜੋ ਹੁਣ ਤੱਕ ਜਾਣਕਾਰੀ ਹੈ ਕਿ ਡੌਗ ਨੇ ਹਮਲਾ ਕਰ ਦਿੱਤਾ, ਤਾਂ ਫਿਰ ਗਾਜ਼ੀਆਬਾਦ 'ਚ ਇਹ ਪੂਰਾ ਘਟਨਾਕ੍ਰਮ ਵਾਪਰਿਆ ਹੈ ਔਰ ਬੱਚੀ ਦੇ ਉੱਤੇ ਡੌਗ ਨੇ ਹਮਲਾ ਕੀਤਾ, ਤਾਂ ਫਿਰ ਇੱਕ ਮਹਿਲਾ ਉੱਥੇ ਪਹੁੰਚਦੀ ਹੈ ਬੱਚੀ ਨੂੰ ਛੁਡਵਾਉਣ ਦੇ ਲਈ। ਇੱਕ ਜੋ ਤਸਵੀਰਾਂ ਨਜ਼ਰ ਆ ਰਹੀਆਂ ਨੇ ਕਿ ਇੱਕ ਮਹਿਲਾ ਜਿਹੜੀ ਹੈਗੀ ਹੈ ਆਪਣੇ ਡੌਗ ਨੂੰ ਲੈ ਕੇ ਬਾਹਰ ਘੁੰਮ ਰਹੀ ਸੀ ਔਰ ਫਿਰ ਸਾਈਕਲ ਦੇ ਉੱਤੇ ਬੱਚੀ ਜਾ ਰਹੀ ਸੀ, ਤਾਂ ਉਸ ਸਮੇਂ ਕੁੱਤੇ ਨੇ ਉਸ ਦੇ ਉੱਤੇ ਹਮਲਾ ਕਰ ਦਿੱਤਾ ਤੇ ਉਸ ਹਮਲੇ ਦੇ ਦੌਰਾਨ ਦੂਜੇ ਪਾਸੇ ਤੋਂ ਮਹਿਲਾ ਪਹੁੰਚ ਗਈ ਉੱਥੇ। ਇਸ ਸਮੇਂ ਕਾਂਗਰਸ ਦੇ ਨਾਲ ਜੁੜੀ ਹੋਈ ਵੱਡੀ ਖਬਰ ਅਸੀਂ ਉਹ ਤੁਹਾਨੂੰ ਦੇ ਰਹੇ ਹਾਂ। ਕਾਂਗਰਸ ਦੇ ਵੱਡੇ ਆਗੂ ਜਿਹੜੇ ਧੂਰੀ ਤੋਂ ਭਗਵੰਤ ਮਾਨ ਦੇ ਖਿਲਾਫ ਚੋਣ ਮੈਦਾਨ ਦੇ ਵਿੱਚ ਉਤਰੇ ਸੀ, ਉਹਨਾਂ ਨੇ ਕਾਂਗਰਸ ਨੂੰ ਅਲਵਿਦਾ ਕਹਿ ਦਿੱਤਾ ਹੈ। ਦਲਬੀਰ ਗੋਲਡੀ ਨੇ ਕਾਂਗਰਸ ਛੱਡ ਦਿੱਤੀ ਹੈ। ਇਹ ਅਹਿਮ ਖਬਰ ਹੈ ਇਸ ਸਮੇਂ ਦੀ। ਦਲਬੀਰ ਗੋਲਡੀ ਕਿਉਂਕਿ ਟਿਕਟ ਚਾਹੁੰਦੇ ਸੀ ਕਿ ਸੰਗਰੂਰ ਤੋਂ ਉਹਨਾਂ ਨੂੰ ਟਿਕਟ ਮਿਲੇ, ਪਰ ਟਿਕਟ ਦਿੱਤੀ ਗਈ ਸੁਖਪਾਲ ਖਹਿਰਾ ਨੂੰ ਤੇ ਇਸ ਵਿਚਾਲੇ ਦਲਬੀਰ ਗੋਲਡੀ ਦੀ ਨਾਰਾਜ਼ਗੀ ਨਜ਼ਰ ਆ ਰਹੀ ਸੀ ਤੇ ਦਲਬੀਰ ਗੋਲਡੀ ਨੇ ਹੁਣ ਕਾਂਗਰਸ ਨੂੰ ਅਲਵਿਦਾ ਕਹਿ ਦਿੱਤਾ ਹੈ। ਉਹਨਾਂ ਨੇ ਇੱਕ ਚਿੱਠੀ ਬਕਾਇਦਾ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਪੋਸਟ ਕਰ ਦਿੱਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖ ਦਿੱਤਾ ਕਿ ਉਹ ਕਾਂਗਰਸ ਤੋਂ ਰਿਜ਼ਾਈਨ ਕਰ ਰਹੇ ਨੇ। ਦਲਬੀਰ ਗੋਲਡੀ ਨੇ ਕਾਂਗਰਸ ਤੋਂ ਅਸਤੀਫਾ ਦੇ ਦਿੱਤਾ ਹੈ। ਪੰਜਾਬ ਦੀ ਕਾਂਗਰਸ ਲੀਡਰਸ਼ਿਪ ਤੋਂ ਨਿਰਾਸ਼ ਹਾਂ, ਨਾਰਾਜ਼ ਹਾਂ, ਇਹ ਗੋਲਡੀ ਨੇ ਕਿਹਾ। ਖਹਿਰਾ ਨੂੰ ਉਮੀਦਵਾਰ ਬਣਾਏ ਜਾਣ ਤੋਂ ਨਾਰਾਜ਼ ਸੀ ਗੋਲਡੀ। ਖੈਰ, ਇਹ ਪੂਰੇ ਘਟਨਾਕ੍ਰਮ ਦੇ ਵਿੱਚ ਕਿਉਂਕਿ ਲੋਕ ਸਭਾ ਚੋਣਾਂ ਦੇ ਉੱਤੇ ਸਭ ਦੀਆਂ ਨਜ਼ਰਾਂ ਨੇ, ਇੱਕ ਦਿਨ ਪਹਿਲਾਂ ਵੀ ਇਹ ਜ਼ਰੂਰ ਨਿਕਲ ਕੇ ਜਾਣਕਾਰੀ ਸਾਹਮਣੇ ਆ ਰਹੀ ਸੀ, ਕਿਉਂਕਿ ਇੱਕ ਦਿਨ ਪਹਿਲਾਂ ਦਲਬੀਰ ਗੋਲਡੀ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਪਾਈ ਗਈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਚਲੋ ਇੱਕ ਨਵੀਂ ਰਾਹ ਤਲਾਸ਼ਦੇ ਹਾਂ। ਤਾਂ ਨਵੀਂ ਰਾਹ ਨੂੰ ਲੈ ਕੇ ਬਹੁਤ ਚਰਚਾਵਾਂ ਹੋਈਆਂ, ਤਾਂ ਨਵੀਂ ਰਾਹ ਕੀ ਹੋਏਗੀ, ਕਿਉਂਕਿ ਹੁਣ ਪੋਲੀਟੀਕਲ ਤੌਰ ਦੇ ਉੱਤੇ ਹਮੇਸ਼ਾ ਤੋਂ ਐਕਟਿਵ ਰਹੇ ਨੇ ਔਰ ਆਮ ਆਦਮੀ ਪਾਰਟੀ ਦੇ ਖਿਲਾਫ ਬਹੁਤ ਡਟ ਕੇ ਬੋਲਦੇ ਰਹੇ, ਇਲੈਕਸ਼ਨ ਲੜਿਆ ਧੂਰੀ ਤੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਲੋਕ ਸਭਾ ਦੀ ਜ਼ਿਮਨੀ ਚੋਣ ਸੰਗਰੂਰ ਤੋਂ ਲੜੀ ਉਹਨਾਂ ਨੇ, ਤਾਂ ਉਸ ਸਮੇਂ ਹਾਲਾਂਕਿ ਜਿੱਤ ਨਹੀਂ ਸਕੇ ਸੀ, ਪਰ ਨਾਰਾਜ਼ਗੀ ਸੁਖਪਾਲ ਖਹਿਰਾ ਨੂੰ ਉਮੀਦਵਾਰ ਬਣਾਏ ਜਾਣ ਤੋਂ ਬਾਅਦ ਦਲਬੀਰ ਗੋਲਡੀ ਦੀ ਸਾਫ਼ ਤੌਰ ਤੇ ਨਜ਼ਰ ਆ ਰਹੀ ਸੀ। ਤੇ ਇਸ ਵਿਚਾਲੇ ਹੁਣ ਦਲਬੀਰ ਗੋਲਡੀ ਨੇ ਰੈਜ਼ਿਗਨੇਸ਼ਨ ਸੌਂਪ ਦਿੱਤਾ ਹੈ, ਆਪਣਾ ਰਿਜ਼ਾਈਨ ਦੇ ਦਿੱਤਾ ਹੈ। ਜੇ ਅਸੀਂ ਜ਼ਿਕਰ ਕਰੀਏ ਕਾਂਗਰਸ ਤੋਂ ਸਿੱਧਾ ਉਹਨਾਂ ਨੇ ਚਿੱਠੀ ਲਿਖੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਨਾਮ ਤੇ ਉਸ ਦੇ ਵਿੱਚ ਸਿੱਧਾ ਲਿਖਿਆ ਹੈ, ਪੰਜਾਬ ਦੀ ਕਾਂਗਰਸ ਲੀਡਰਸ਼ਿਪ ਤੋਂ ਨਿਰਾਸ਼ ਹੋ ਕੇ ਮੈਂ ਦਲਵੀਰ ਸਿੰਘ ਗੋਲਡੀ ਖੰਗੂੜਾ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਸੰਗਰੂਰ ਅਤੇ ਕਾਂਗਰਸ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੰਦਾ ਹਾਂ।
ਸਿੱਧਾ ਰੁਖ ਕਰਦੇ ਹਾਂ ਸਾਡੇ ਸਹਿਯੋਗੀ ਇਸ ਸਮੇਂ ਵਿਨੇਸ਼ ਕਟਾਰੀਆ ਫੋਨ ਲਾਈਨ ਤੇ ਸਾਡੇ ਨਾਲ ਨੇ। ਵਿਨੇਸ਼, ਨਾਰਾਜ਼ਗੀ ਦੂਰ ਨਹੀਂ ਕਰ ਪਾਈ ਪੰਜਾਬ ਕਾਂਗਰਸ ਦਲਬੀਰ ਗੋਲਡੀ ਦੀ।
ਗੌਰਵ, ਜਿਹੜੀ ਕੱਲ ਦਲਵੀਰ ਗੋਲਡੀ ਵੱਲੋਂ ਪੋਸਟ ਪਾਈ ਗਈ ਸੀ ਸੋਸ਼ਲ ਮੀਡੀਆ ਤੇ, ਉਸ ਨੂੰ ਦੇਖ ਕੇ ਲੱਗ ਰਿਹਾ ਸੀਗਾ ਕਿ ਦਲਵੀਰ ਗੋਲਡੀ ਮਨ ਬਣਾ ਚੁੱਕੇ ਹੈ, ਕੋਈ ਅਗਲੇ ਸਫ਼ਰ ਤੇ ਉਹ ਜਾਣ ਜਾ ਰਹੇ ਹੈ, ਤੇ ਉਸ ਤੋਂ ਅੰਦਾਜ਼ਾ ਸੀਗਾ ਕਿ ਕਦੇ ਵੀ ਇਹ ਫੈਸਲਾ ਲਿਆ ਜਾ ਸਕਦਾ ਹੈ, ਤੇ ਅੱਜ ਉਹ ਹੋਇਆ। ਦਲਵੀਰ ਗੋਲਡੀ ਨੇ ਸੋਸ਼ਲ ਮੀਡੀਆ ਤੇ ਹੁਣ ਤੋਂ ਲਗਭਗ 2 ਮਿੰਟ ਪਹਿਲਾਂ ਇੱਕ ਪੋਸਟ ਪਾਈ ਹੈ ਤੇ ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਮੈਂ ਆਪਦੀ ਸੰਗਰੂਰ ਜ਼ਿਲ੍ਹੇ ਦਾ ਜਿਹੜਾ ਮੇਰੇ ਕੋਲ ਚਾਰਜ ਸੀ ਉਹ ਤੇ ਜਿਹੜੀ ਕਾਂਗਰਸ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਰਿਹਾ। ਤੇ ਗੌਰਵ, ਕੱਲ ਜਦੋਂ ਇਸ ਸੰਬੰਧੀ ਜਿਹੜੇ ਸੰਗਰੂਰ ਦੇ ਕੈਂਡੀਡੇਟ ਹੈ ਸੁਖਪਾਲ ਸਿੰਘ ਖਹਿਰਾ, ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਸੀਗੀ ਤੇ ਉਹਨਾਂ ਨੇ ਕਿਹਾ ਸੀਗਾ ਕਿ ਦਲਵੀਰ ਗੋਲਡੀ ਦੇ ਕੁਝ ਬੰਦਿਆਂ ਨਾਲ ਜ਼ਰੂਰ ਗੱਲ ਹੋਈ ਹੈ, ਪਰ ਗੋਲਡੀ ਨਾਲ ਸੰਪਰਕ ਨਹੀਂ ਹੋ ਪਾ ਰਿਹਾ। ਉਹਨਾਂ ਦਾ ਜਿਹੜਾ ਨੰਬਰ ਹੈ ਲਗਾਤਾਰ ਸਵਿਚ ਆਫ ਚੱਲ ਰਿਹਾ ਹੈ। ਹੁਣ ਵੀ ਅਸੀਂ ਉਹਨਾਂ ਦਾ ਨੰਬਰ ਲਗਾਤਾਰ ਟਰਾਈ ਕਰ ਰਹੇ ਹਾਂ ਤੇ ਉਹਨਾਂ ਦਾ ਨੰਬਰ ਕੰਟੀਨਿਊਸਲੀ ਸਵਿਚ ਆਫ ਚੱਲ ਰਿਹਾ ਹੈ। ਖੈਰ, ਗੋਲਡੀ ਦਾ ਅਗਲਾ ਕਦਮ ਕੀ ਹੋਊਗਾ, ਅੱਗੇ ਉਹ ਕੀ ਕਰਨਗੇ, ਕਿਵੇਂ ਕਰਨਗੇ, ਇਹ ਤਾਂ ਹਜੇ ਭਵਿੱਖ ਦੇ ਗਰਭ ਵਿੱਚ ਹੈ, ਪਰ ਫਿਲਹਾਲ ਦੀ ਵੱਡੀ ਖਬਰ ਇਹੀ ਹੈ ਕਿ ਦਲਬੀਰ ਸਿੰਘ ਗੋਲਡੀ ਨੇ ਜਿਹੜੀ ਕਾਂਗਰਸ ਪਾਰਟੀ ਤੋਂ ਅਸਤੀਫਾ ਦੇ ਦਿੱਤਾ, ਕਾਂਗਰਸ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਜਿਹੜਾ ਅਸਤੀਫਾ ਦੇ ਕੇ ਮਤਲਬ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਚੁੱਕੇ ਹੈ। ਜੀ ਗੌਰਵ।
ਠੀਕ ਹੈ ਵਿਨੇਸ਼, ਮੈਂ ਤੁਹਾਡੇ ਕੋਲ ਵਾਪਸ ਆਉਣਾ ਹੈ। ਤਾਂ ਇਸ ਸਮੇਂ ਦੀ ਅਹਿਮ ਖਬਰ ਹੈ, 24 ਘੰਟੇ ਪਹਿਲਾਂ ਦਲਵੀਰ ਗੋਲਡੀ ਨੇ ਜਿਹੜੀ ਪੋਸਟ ਕੀਤੀ ਸੀ ਉਹ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਹੈ, ਜਿਸ ਦੇ ਵਿੱਚੋਂ ਲਿਖਦੇ ਨੇ, ਸੋਚਦਾ ਹਾਂ ਇੱਕ ਨਵਾਂ ਕੋਈ ਰਾਹ ਬਣਾ ਲਈਏ, ਕਿੰਨਾ ਚਿਰ ਉਹ ਰਾਹ ਪੁਰਾਣੇ ਲੱਭਦੇ ਰਹਾਂਗੇ, ਰੁਕ ਗਈ ਇਸ ਜ਼ਿੰਦਗੀ ਨੂੰ ਧੱਕੇ ਦੀ ਲੋੜ ਹੈ, ਇੱਕ ਵਾਰ ਚੱਲ ਪਏ ਤਾਂ ਫੇਰ ਵਗਦੇ ਰਹਾਂਗੇ, ਹਨੇਰੀਆਂ ਦੀ ਰਾਤ ਦੇ ਵਿੱਚ ਚਾਨਣ ਦੀ ਲੋੜ ਹੈ, ਦੀਵੇ ਨਹੀਂ ਜੁਗਨੂ ਸਹੀ ਪਰ ਜਗਦੇ ਰਹਾਂਗੇ। ਤਾਂ ਇਹ ਕੁਝ ਲਾਈਨਾਂ ਦੇ ਨਾਲ ਜਿਹੜੀ ਆਪਣੀ ਫੇਸਬੁੱਕ ਪੋਸਟ ਪਾਈ ਸੀ ਦਲਵੀਰ ਗੋਲਡੀ ਨੇ, ਤਾਂ ਉਸ ਸਮੇਂ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ ਦਲਵੀਰ ਗੋਲਡੀ ਕਾਂਗਰਸ ਨੂੰ ਅਲਵਿਦਾ ਕਹਿ ਸਕਦੇ ਨੇ। ਤੇ ਉਸ ਤੋਂ ਬਾਅਦ ਜਦੋਂ ਸੁਖਪਾਲ ਖਹਿਰਾ ਦੀ ਸਟੇਟਮੈਂਟ ਵੀ ਉਸ ਦੇ ਉੱਪਰ ਆਈ ਤਾਂ ਉਹਨਾਂ ਨੇ ਕਿਹਾ ਕਿ ਜੇ ਗੋਲਡੀ ਛੱਡਦੇ ਨੇ ਕਾਂਗਰਸ ਪਾਰਟੀ ਤਾਂ ਉਹਨਾਂ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਹੋਏਗੀ। ਖੈਰ, ਇਹ ਚੀਜ਼ ਤਾਂ ਕਲੀਅਰ ਹੈ ਕਿ ਦਲਵੀਰ ਗੋਲਡੀ ਮਨ ਬਣਾ ਰਹੇ ਸੀ ਜਾਂ ਫਿਰ ਉਹਨਾਂ ਨੇ ਮਨ ਬਣਾ ਲਿਆ ਸੀ, ਉਹ ਕਲੀਅਰ ਹੈ। ਤੇ ਹੁਣ ਜਿਹੜੀ ਉਹਨਾਂ ਨੇ ਪੋਸਟ ਲਿਖੀ ਹੈ, ਇੱਕ ਤਾਂ ਬਕਾਇਦਾ ਚਿੱਠੀ ਜਿਸ ਦੇ ਵਿੱਚ ਉਹਨਾਂ ਨੇ ਕਾਂਗਰਸ ਦੇ ਸੂਬਾ ਪ੍ਰਧਾਨ ਰਾਜਾ ਵੜਿੰਗ ਦੇ ਨਾਮ ਤੇ ਚਿੱਠੀ ਲਿਖੀ ਹੈ ਤੇ ਉਹਨਾਂ ਨੇ ਆਪਣੀ ਪੋਸਟ ਦੇ ਨਾਲ ਲਿਖਿਆ, ਸਤਿ ਸ੍ਰੀ ਅਕਾਲ ਜੀ ਸਾਥੀਓ, ਮੇਰੇ ਭਰੇ ਮਨ ਦੇ ਨਾਲ ਮੈਂ ਅੱਜ ਜੋ ਫੈਸਲਾ ਲੈ ਰਿਹਾ ਹਾਂ, ਇਹ ਮੇਰਾ ਪਰਿਵਾਰ, ਮੇਰੇ ਸਕੇ ਸੰਬੰਧੀ ਅਤੇ ਜੋ ਵੀ ਮੈਨੂੰ ਨਿੱਜੀ ਤੌਰ ਤੇ ਮੇਰੇ ਸਾਥੀ ਜਾਣਦੇ ਹਨ, ਉਹਨਾਂ ਨੂੰ ਇਹ ਚੰਗੀ ਤਰ੍ਹਾਂ ਪਤਾ ਹੈ ਕਿ ਮੇਰੇ ਲਈ ਇਹ ਫੈਸਲਾ ਲੈਣਾ ਕਿੰਨਾ ਮੁਸ਼ਕਿਲ ਸੀ। ਇਸ ਬਾਰੇ ਮੇਰਾ ਅਤੇ ਮੇਰੇ ਸਾਥੀਆਂ ਦਾ ਅੰਦਰ ਹੀ ਜਾਣਦਾ ਹੈ। ਤੁਹਾਡਾ ਆਪਣਾ ਦਲਵੀਰ ਸਿੰਘ ਗੋਲਡੀ ਖੰਗੂੜਾ। ਤਾਂ ਦਲਵੀਰ ਗੋਲਡੀ ਨੇ ਰਿਜ਼ਾਈਨ ਕਰ ਦਿੱਤਾ ਹੈ, ਕਾਂਗਰਸ ਛੱਡ ਦਿੱਤੀ ਹੈ ਤੇ ਹੁਣ ਕਿਸ ਦੇ ਕਿਹੜੇ ਪਾਸੇ ਜਾਣਗੇ, ਕਿਹੜੀ ਪਾਰਟੀ ਵਾਲੇ ਪਾਸੇ ਰੁਖ ਕਰਨਗੇ, ਉਸ ਨੂੰ ਲੈ ਕੇ ਸਸਪੈਂਸ ਜ਼ਰੂਰ ਹੈ। ਮੈਂ ਰੁਖ ਕਰਦਾ ਇੱਕ ਵਾਰ ਫਿਰ ਤੋਂ ਵਿਨੇਸ਼ ਦਾ। ਵਿਨੇਸ਼, ਬਹੁਤ ਸਾਰੀਆਂ ਚਰਚਾਵਾਂ ਦੇ ਵਿਚਾਲੇ ਇਸ ਸਮੇਂ ਆਮ ਆਦਮੀ ਪਾਰਟੀ ਵਾਲੇ ਪਾਸੇ ਜਾਂ ਬੀਜੇਪੀ ਵਾਲੇ ਪਾਸੇ, ਕਿਹੜੇ ਪਾਸੇ ਰਾਹ ਨਵੀਂ ਹੋ ਸਕਦੀ ਹੈ? ਹੁਣ ਰਾਹ ਨਵੀਂ ਬਣਾ ਲਈਏ ਦਾ ਮਤਲਬ ਇੱਕ ਇਹ ਵੀ ਹੋ ਸਕਦਾ ਕਿ ਪਾਰਟੀ ਨਵੀਂ ਬਣਾ ਲਈਏ। ਖੈਰ, ਆਮ ਤੌਰ ਤੇ ਪੋਲੀਟੀਕਲ ਪਾਰਟੀਆਂ ਦੇ ਵਿੱਚੋਂ ਛੱਡਣ ਵਾਲੇ ਆਗੂ ਬਖੂਬੀ ਸਮਝਦੇ ਤੇ ਜਾਣਦੇ ਹੁੰਦੇ ਆ ਕਿ ਇੰਨਾ ਵੀ ਸੌਖਾ ਨਹੀਂ ਹੁੰਦਾ ਕਿ ਆਪਾਂ ਇੱਕ ਨਵੀਂ ਪਾਰਟੀ ਖੜੀ ਕਰ ਲਈਏ। ਕੈਪਟਨ ਅਮਰਿੰਦਰ ਸਿੰਘ ਵਰਗਿਆਂ ਨੇ ਵੀ ਉਹ ਡਿਸੀਜਨ ਲਿਆ ਸੀ ਜਿਹੜਾ ਕੋਈ ਬਹੁਤਾ ਸਕਸੈਸਫੁਲ ਨਹੀਂ ਹੋਇਆ। ਮਨਪ੍ਰੀਤ ਬਾਦਲ ਉਸ ਦੇ ਵਿੱਚ ਇੱਕ ਨਾਮ ਹੈ, ਬਹੁਤ ਸਾਰੀ ਆਪਣੇ ਕੋਲ ਐਗਜ਼ਾਮਪਲ ਹੈ। ਤੇ ਨਵਾਂ ਰਾਹ ਕਿਸੇ ਪਾਰਟੀ ਵਾਲੇ ਪਾਸੇ ਹੀ ਜਾਏਗਾ, ਇਹ ਤਕਰੀਬਨ ਤੈਅ। ਹੁਣ ਕਿਹੜੀ ਪਾਰਟੀ, ਕਿਆ ਕਿਆਸ ਲੱਗ ਰਹੇ ਨੇ?
ਵਿਨੇਸ਼?
ਗੌਰਵ, ਦੇਖੋ, ਦੋ ਆਪਸ਼ਨ ਹੈ। ਜੇ ਆਪਾਂ ਸਟਰੋਂਗ ਸਪੈਕੂਲੇਸ਼ਨ ਦੀ ਗੱਲ ਕਰੀਏ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਹੀ, ਤੇ ਸੰਗਰੂਰ ਦੀ ਸੀਟ ਬੀਜੇਪੀ ਨੇ ਹਜੇ ਕੈਂਡੀਡੇਟ ਡਿਕਲੇਅਰ ਨਹੀਂ ਕੀਤਾ, ਤੇ ਦਲਵੀਰ ਗੋਲਡੀ ਚੂੰਕਿ ਸੰਗਰੂਰ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਹੈ ਤੇ ਧੂਰੀ ਤੋਂ ਹੀ ਪਹਿਲਾਂ ਉਹ ਐਮਐਲਏ ਰਹੇ ਹੈ, ਤੇ ਇੱਕ ਆਪਸ਼ਨ ਇਹ ਹੋ ਸਕਦੀ ਹੈ ਜੇ ਉਹ ਬੀਜੇਪੀ ਵਿੱਚ ਸ਼ਾਮਿਲ ਹੁੰਦੇ ਹੈ ਤਾਂ ਉਹ ਸੰਗਰੂਰ ਤੋਂ ਬੀਜੇਪੀ ਦੇ ਉਮੀਦਵਾਰ ਹੋ ਸਕਦੇ ਹੈ। ਹਾਲਾਂਕਿ ਸੰਗਰੂਰ ਤੋਂ ਬੀਜੇਪੀ ਕੋਲੇ ਦੋ ਤਿੰਨ ਪਹਿਲਾਂ ਹੀ ਬਿਗ ਸ਼ਾਟ ਹੈਗੇ ਆ, ਜਿਵੇਂ ਕੇਵਲ ਢਿੱਲੋਂ ਹੋਣ, ਅਰਵਿੰਦ ਖੰਨਾ ਹੋਣ, ਉਹ ਇੱਕ ਸਪੈਕੂਲੇਸ਼ਨ ਹੈ ਕਿ ਉਹਨਾਂ ਚੋਂ ਕਿਸੇ ਨੂੰ ਟਿਕਟ ਮਿਲ ਸਕਦੀ ਹੈ, ਪਰ ਇੱਕ ਹੀ ਆਪਸ਼ਨ ਦਲਵੀਰ ਗੋਲਡੀ ਕੋਲੇ ਹੈਗੀ ਹੈ ਜੇ ਉਹ ਕਾਂਗਰਸ ਵਿੱਚ ਸ਼ਾਮਿਲ ਹੁੰਦੇ ਹੈ। ਦੂਸਰੀ ਜੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਤਾਂ ਆਮ ਆਦਮੀ ਪਾਰਟੀ ਨੇ ਹਾਲਾਂਕਿ ਲੋਕ ਸਭਾ ਦੇ ਆਪਦੇ ਸਾਰੇ ਕੈਂਡੀਡੇਟ ਡਿਕਲੇਅਰ ਕਰਤੇ ਹੈ, ਪਰ ਆਪਾਂ ਜਾਣਦੇ ਹਾਂ ਕਿ ਕਾਫੀ ਐਮਐਲਏਜ਼ ਹੈ ਜਿਹੜੇ ਇਲੈਕਸ਼ਨ ਲੜ ਰਹੇ ਆ ਆਮ ਆਦਮੀ ਪਾਰਟੀ ਦੇ, ਤੇ ਉਹ ਇਸ ਦੌਰਾਨ ਜੇ ਕੋਈ ਐਮਐਲਏ ਜਿੱਤ ਕੇ ਐਮਪੀ ਬਣ ਜਾਂਦਾ ਤਾਂ ਜਿਹੜੀ ਉਹ ਵਿਧਾਨ ਸਭਾ ਦੀ ਸੀਟ ਹੈ ਉਹ ਵੇਕੈਂਟ ਹੋ ਜਾਊਗੀ, ਯਾਨੀ ਸੀਟ ਖਾਲੀ ਹੋ ਜਾਊਗੀ, ਐਮਐਲਏ ਨੂੰ ਰਿਜ਼ਾਈਨ ਕਰਨਾ ਪਊਗਾ, ਤੇ ਉਹ ਆਮ ਆਦਮੀ ਪਾਰਟੀ ਵਿੱਚ ਵੀ ਸ਼ਾਮਿਲ ਹੋ ਸਕਦੇ ਆ। ਤੇ ਹੋ ਸਕਦਾ ਕਿ ਜਿਮਨੀ ਚੋਣ ਜਿਹੜੀ ਐਮਐਲਏ ਨੂੰ ਲੈ ਕੇ ਹੋਊਗੀ ਤਾਂ ਉਹ ਉਸ ਚੋਣ ਤੋਂ ਉਹ ਉਮੀਦਵਾਰ ਹੋ ਸਕਦੇ ਆ। ਤਾਂ ਇਸ ਲਈ ਇਹ ਦੋ ਸਟਰੋਂਗ ਆਪਸ਼ਨ ਹੈ ਜਿਹੜੀਆਂ ਦਲਬੀਰ ਗੋਲਡੀ ਕੋਲ ਹੈਗੀਆਂ। ਕਾਂਗਰਸ ਪਾਰਟੀ ਉਹਨਾਂ ਨੇ ਛੱਡਤੀ, ਅਕਾਲੀ ਦਲ ਸੰਬੰਧੀ ਹਜੇ ਕੋਈ ਸਪੈਕੂਲੇਸ਼ਨ ਹੈ ਨਹੀਂ ਉਹਨਾਂ ਦੀ। ਬੀਜੇਪੀ ਲਈ ਜਾਂ ਤਾਂ ਸੰਗਰੂਰ ਦੇ ਉਮੀਦਵਾਰ ਜਾਂ ਆਮ ਆਦਮੀ ਪਾਰਟੀ 'ਚ ਜਾ ਕੇ ਕੋਈ ਵੀ ਜਿਮਨੀ ਚੋਣ ਲੜ ਸਕਦੇ ਆ ਵਿਧਾਨ ਸਭਾ 'ਚ, ਵਿਧਾਨ ਸਭਾ ਜਾਣ ਲਈ। ਜੀ ਗੌਰਵ।
ਜੀ ਬਿਲਕੁਲ, ਤਾਂ ਦੇਖਣਾ ਹੋਏਗਾ ਕਿ ਉਹਨਾਂ ਦਾ ਅਗਲਾ ਸਟੈਪ ਕੀ ਹੁੰਦਾ ਹੈ। ਪਰ ਬਹੁਤ ਇੰਟਰਸਟਿੰਗ ਹੈ ਕਿ 20 ਤਰੀਕ ਨੂੰ ਉਹਨਾਂ ਨੇ ਆਪਣੇ ਫੇਸਬੁੱਕ ਪੋਸਟ ਦੇ ਜ਼ਰੀਏ ਜਦੋਂ ਸੁਖਪਾਲ ਖਹਿਰਾ ਦੇ ਲਈ ਚੋਣ ਪ੍ਰਚਾਰ ਕਰ ਰਹੇ ਸੀ ਤਾਂ ਉਸ ਸਮੇਂ ਚੋਣ ਪ੍ਰਚਾਰ ਦੀਆਂ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਹੋਈਆਂ ਨੇ। ਉਸ ਤੋਂ ਬਾਅਦ ਜਿਹੜੇ ਦਿਵਿਆਂਸ਼ੂ ਬੁੱਧੀ ਰਾਜਾ ਨੇ ਕਾਂਗਰਸ ਦੇ ਆਗੂ, ਉਹਨਾਂ ਦੇ ਲਈ ਵੀ ਪੋਸਟ ਸਾਂਝੀ ਕਰਕੇ ਉਹਨਾਂ ਦਾ ਸਮਰਥਨ ਇੱਕ ਤਰੀਕੇ ਨਾਲ ਕੀਤਾ ਗਿਆ ਸੀ। ਪਰ ਦੂਜੇ ਪਾਸੇ ਕਰੀਬ ਕਰੀਬ 24-36 ਘੰਟਿਆਂ ਦੇ ਵਿੱਚ ਗੇਮ ਪੂਰੀ ਬਦਲੀ ਹੋਈ ਸੰਗਰੂਰ ਦੇ ਵਿੱਚ ਨਜ਼ਰ ਆਈ, ਜਦੋਂ ਦਲਵੀਰ ਗੋਲਡੀ ਥੋੜੇ ਬਾਗੀ ਤੇਵਰ ਦਿਖਾਉਂਦੇ ਨੇ ਤੇ ਉਸ ਤੋਂ ਬਾਅਦ ਹੁਣ ਪਾਰਟੀ ਛੱਡਣ ਦਾ ਐਲਾਨ ਕਰ ਦਿੰਦੇ ਨੇ। ਠੀਕ ਹੈ ਅਵਨੇਸ਼, ਧੰਨਵਾਦ। ਜਿਹੜਾ ਤੁਸੀਂ ਪੁਆਇੰਟ ਕਹਿ ਰਹੇ ਹੋ ਲਾਜ਼ਮੀ ਤੌਰ ਤੇ ਕਿ ਦੋ ਆਪਸ਼ਨਸ ਇਸ ਸਮੇਂ ਦਲਵੀਰ ਗੋਲਡੀ ਦੇ ਕੋਲ ਨਜ਼ਰ ਆਉਂਦੀਆਂ ਨੇ, ਜਾਂ ਤਾਂ ਆਮ ਆਦਮੀ ਪਾਰਟੀ ਵਾਲੇ ਪਾਸੇ ਚਲੇ ਜਾਣ, ਆਮ ਆਦਮੀ ਪਾਰਟੀ ਵਾਲੇ ਪਾਸੇ ਜਾ ਕੇ ਸੁਖਪਾਲ ਖਹਿਰਾ ਇੱਕ ਪਾਸੇ ਕੈਂਡੀਡੇਟ ਨੇ, ਦੂਜੇ ਪਾਸੇ ਮੀਤ ਹੇਅਰ ਕੈਂਡੀਡੇਟ ਨੇ, ਤਾਂ ਫਿਰ ਜੇਕਰ ਕੋਈ ਬਾਈ ਇਲੈਕਸ਼ਨ ਹੁੰਦਾ ਤਾਂ ਬਾਈ ਇਲੈਕਸ਼ਨ ਵਿਧਾਨ ਸਭਾ ਦਾ ਹੀ ਹੋਵੇ ਤਾਂ ਦਲਵੀਰ ਗੋਲਡੀ ਨੂੰ ਉੱਥੇ ਕੋਈ ਭਰੋਸਾ ਦਿੱਤਾ ਜਾ ਸਕਦਾ ਕਿ ਠੀਕ ਹੈ ਤੁਹਾਨੂੰ ਟਿਕਟ ਦੇ ਦੇਵਾਂਗੇ। ਜਾਂ ਫਿਰ ਇਹ ਵੀ ਆਪਸ਼ਨ ਇਸ ਸਮੇਂ ਹੈ ਕਿ ਬੀਜੇਪੀ ਨੇ ਹੁਣ ਤੱਕ ਆਪਣੇ ਕੈਂਡੀਡੇਟ ਅਨਾਉਂਸ ਨਹੀਂ ਕੀਤੇ ਨੇ ਕੁਝ ਥਾਵਾਂ ਦੇ ਉੱਤੇ, ਤੇ ਉਹਨਾਂ ਦੇ ਵਿੱਚੋਂ ਇੱਕ ਸੀਟ ਹੈਗੀ ਹੈ ਸੰਗਰੂਰ ਦੀ ਵੀ, ਤਾਂ ਸੰਗਰੂਰ ਤੋਂ ਉਮੀਦਵਾਰੀ ਵੀ ਉਹਨਾਂ ਨੂੰ ਦਿੱਤੀ ਜਾ ਸਕਦੀ ਹੈ ਜਾਂ ਕੋਈ ਪਾਰਟੀ ਦੇ ਨਾਲ ਗੱਲ ਹੋ ਸਕਦੀ ਹੈ। ਪੋਸਿਬਿਲਿਟੀ ਹੈ, ਹੁੰਦਾ ਨਹੀਂ ਹੁੰਦਾ ਬਾਅਦ ਦੀ ਗੱਲ ਹੈ, ਪਰ ਆਮ ਤੌਰ ਤੇ ਜਦੋਂ ਕੋਈ ਪੋਲੀਟੀਕਲ ਆਗੂ ਆਪਣੀ ਪਾਰਟੀ ਨੂੰ ਛੱਡ ਕੇ ਕਿਸੇ ਹੋਰ ਪਾਰਟੀ ਜਾਂਦਾ ਤਾਂ ਫਿਰ ਸਿੱਧੇ ਤੌਰ ਤੇ ਗੱਲ ਟਿਕਟ ਦੀ ਹੁੰਦੀ ਹੈ। ਔਰ ਬੇਸ਼ੱਕ ਕਿਹਾ ਜਾਂਦਾ ਕਿ ਅਸੀਂ ਕੋਈ ਮਨਸ਼ਾ ਦੇ ਨਾਲ ਨਹੀਂ ਆਏ ਕਿ ਟਿਕਟ ਮਿਲੇਗੀ ਨਹੀਂ ਮਿਲੇਗੀ, ਪਰ ਇਹ ਆਪਾਂ ਸਾਰੇ ਜਾਣਦੇ ਹਾਂ ਕਿ ਦੇਖੋ ਅੰਦਰ ਖਾਤੇ ਗੱਲ ਤਾਂ ਹੋਈ ਹੁੰਦੀ ਹੈ ਕਿ ਜੇਕਰ ਅਸੀਂ ਉੱਥੇ ਜਾ ਰਹੇ ਹਾਂ ਤਾਂ ਫਿਰ ਸਾਡਾ ਜਿਹੜੀ ਇੱਧਰ ਨਾਰਾਜ਼ਗੀ ਸੀ, ਫਿਰ ਜੇ ਜਾ ਕੇ ਉੱਧਰ ਵੀ ਸੇਮ ਨਾਰਾਜ਼ਗੀ ਰਹੀ ਤਾਂ ਫਿਰ ਫਾਇਦਾ ਕੀ। ਤਾਂ ਹੁਣ ਦੇਖਣਾ ਹੋਏਗਾ ਕਿ ਦਲਵੀਰ ਗੋਲਡੀ ਦਾ ਅਗਲਾ ਸਟੈਪ ਕੀ ਹੁੰਦਾ। ਦਲਵੀਰ ਗੋਲਡੀ ਨੇ ਕਾਂਗਰਸ ਚੋਂ ਅਸਤੀਫਾ ਦੇ ਦਿੱਤਾ ਹੈ, ਕਾਂਗਰਸ ਛੱਡ ਦਿੱਤੀ ਹੈ। ਲੋਕ ਸਭਾ ਚੋਣ ਜਿਹੜੀ ਜ਼ਿਮਨੀ ਚੋਣ ਸੀ 2000 22 ਦੀ ਉਹ ਲੜੇ ਸੀ, ਹਾਲਾਂਕਿ ਜਿੱਤ ਹਾਸਲ ਨਹੀਂ ਕਰ ਸਕੇ, ਸਿਮਰਨਜੀਤ ਸਿੰਘ ਮਾਨ ਜਿੱਤੇ ਸੀ। ਉਹਨਾਂ ਨੇ ਆਪਣੀ ਨਾਰਾਜ਼ਗੀ ਜਤਾਉਂਦੇ ਹੋਏ ਕਿਹਾ ਸੀ ਜਦੋਂ ਸੁਖਪਾਲ ਖਹਿਰਾ ਨੂੰ ਟਿਕਟ ਦਿੱਤੀ ਗਈ ਕਿ ਜਦੋਂ ਜਦੋਂ ਪਾਰਟੀ ਨੂੰ ਜ਼ਰੂਰਤ ਸੀ ਉਸ ਸਮੇਂ ਤੁਸੀਂ ਮੈਨੂੰ ਮੂਹਰੇ ਕਰ ਦਿੱਤਾ, ਅੱਗੇ ਕਰ ਦਿੱਤਾ, ਤੇ ਹੁਣ ਜਦੋਂ ਟਿਕਟ ਦੇਣ ਦਾ ਸਮਾਂ ਆਇਆ ਤਾਂ ਤੁਸੀਂ ਮੈਨੂੰ ਪਿੱਛੇ ਕਰ ਦਿੱਤਾ। ਦਲਵੀਰ ਗੋਲਡੀ ਇਹ ਵੀ ਕਹਿੰਦੇ ਨਜ਼ਰ ਆਏ ਕਿ 2022 ਦੇ ਇਲੈਕਸ਼ਨ 'ਚ ਜਦੋਂ ਭਗਵੰਤ ਮਾਨ ਮੁੱਖ ਮੰਤਰੀ ਬਣ ਗਏ ਤਾਂ ਸੰਗਰੂਰ ਦੀ ਲੋਕ ਸਭਾ ਵਾਲੀ ਸੀਟ ਖਾਲੀ ਹੋ ਗਈ ਤੇ ਉੱਥੇ ਬਾਈ ਇਲੈਕਸ਼ਨ ਹੋਇਆ, ਤਾਂ ਉਸ ਸਮੇਂ ਜਿਹੜੇ ਲੀਡਰ ਨੇ ਕੋਈ ਲੜਨ ਨੂੰ ਤਿਆਰ ਨਹੀਂ ਸੀ ਕਿ ਜਾ ਕੇ ਸੰਗਰੂਰ ਅਸੀਂ ਇਲੈਕਸ਼ਨ ਲੜ ਲਈਏ। ਕਹਿੰਦੇ ਮੈਂ ਉਸ ਸਮੇਂ ਵੀ ਪਾਰਟੀ ਨੇ ਆਦੇਸ਼ ਦਿੱਤਾ ਤੇ ਮੈਂ ਇੱਥੇ ਆ ਕੇ ਇਲੈਕਸ਼ਨ ਲੜਿਆ, ਸੰਗਰੂਰ ਦੇ ਵਿੱਚ ਇਲੈਕਸ਼ਨ ਲੜਿਆ। ਜਦੋਂ ਭਗਵੰਤ ਮਾਨ ਧੂਰੀ ਤੋਂ ਇਲੈਕਸ਼ਨ ਲੜ ਰਹੇ ਸੀ ਉਸ ਸਮੇਂ ਵੀ ਮੈਂ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ। ਖੈਰ, ਕੁੱਲ ਮਿਲਾ ਕੇ ਗੱਲ ਇਹ ਹੈ ਕਿ ਦਲਵੀਰ ਗੋਲਡੀ ਜਿਹੜੀ ਨਾਰਾਜ਼ਗੀ ਸੀ ਸੁਖਪਾਲ ਖਹਿਰਾ ਨੂੰ ਟਿਕਟ ਦਿੱਤੇ ਜਾਣ ਤੋਂ, ਉਹ ਨਾਰਾਜ਼ਗੀ ਹੁਣ ਵੀ ਬਰਕਰਾਰ ਹੈ ਤੇ ਬਰਕਰਾਰ ਵੀ ਅਜਿਹੀ ਕਿ ਹੁਣ ਉਹਨਾਂ ਨੇ ਪਾਰਟੀ ਨੂੰ ਹੀ ਅਲਵਿਦਾ ਕਹਿ ਦਿੱਤਾ।